ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV CHANDIGARH। ਇਸ ਸਮੇਂ ਮੇਰੇ ਨਾਲ ਜੁੜੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਇਸ ਸਮੇਂ ਖੜੇ ਹਾਂ ਪ੍ਰਭ ਆਸਰਾ, ਜੋ ਕਿ ਨਿਆਸਰਿਆਂ ਦਾ ਘਰ ਹੈ, ਜਿੱਥੇ ਬਿਜਲੀ ਮਹਿਕਮੇ ਵੱਲੋਂ ਜੋ ਕਨੈਕਸ਼ਨ ਕੱਟਿਆ ਗਿਆ ਹੈ। ਜੋ ਬੱਚੇ ਨੇ ਇੱਥੇ, ਬੀਬੀਆਂ ਨੇ ਤੇ ਹੋਰ ਸਮਾਜ ਦੇ ਜਿਹੜੇ ਨਕਾਰੇ ਹੋਏ ਬੱਚੇ ਨੇ, ਉਹਨਾਂ ਦੀ ਸੇਵਾ ਸੰਭਾਲ ਕਰਦੇ ਨੇ ਭਾਈ ਸਾਹਿਬ ਭਾਈ ਸ਼ਮਸ਼ੇਰ ਸਿੰਘ। ਉਹਨਾਂ ਦਾ ਇੱਥੋਂ ਜੋ ਬਿਜਲੀ ਦਾ ਕਨੈਕਸ਼ਨ ਉਹ ਕੱਟਿਆ ਗਿਆ ਹੈ। ਇਸ ਦੇ ਰੋਸ ਵਜੋਂ ਉਹਨਾਂ ਨੇ ਹੁਣ ਮੀਡੀਆ ਨੂੰ ਅਪਰੋਚ ਕੀਤਾ ਹੈ ਤੇ ਮੀਡੀਆ ਨਾਲ ਗੱਲਬਾਤ ਕੀਤੀ ਹੈ। ਆਓ ਤੁਹਾਨੂੰ ਇਸ ਪੂਰੇ ਘਟਨਾਕ੍ਰਮ ਦੀਆਂ ਝਲਕੀਆਂ ਦਿਖਾਉਂਦੇ ਹਾਂ ਜੀ।
ਸਾਨੂੰ ਪੁੱਛਣ ਦਾ ਹੱਕ ਹੈਗਾ ਕਿ ਨਹੀਂ ਹੈਗਾ? ਮੈਂ ਤਾਂ ਇਹ ਜਾਣਨਾ ਚਾਹੁੰਦਾ, ਬੀਇੰਗ ਏ ਨਾਗਰਿਕ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸਾਡੇ ਅੰਦਰੋਂ ਜਿਹੜੇ ਸਾਡੇ ਆਪਣੀ ਪਰਸਨਲ ਪ੍ਰਾਪਰਟੀ, ਜਿਹਨੂੰ ਅਸੀਂ ਕਹਿੰਦੇ ਵੀ ਜਿਹਦੇ ਪੈਸੇ ਪੇ ਕੀਤੇ ਹੋਏ ਆ ਅਸੀਂ। ਤੇ ਚਲੋ ਕੋਈ ਨਹੀਂ, ਸਿਕਿਉਰਿਟੀ ਤੁਸੀਂ ਕਾਹਦੀ ਕਾਹਦੀ ਲਈ ਹੈ, ਉਹ ਵੀ ਚੈੱਕ ਕਰ ਲੈਂਦੇ ਆ। ਹਾਂ, ਰਿਫੰਡ ਹੋ ਜੂਗੀ, ਸਾਨੂੰ ਦੱਸ ਤਾਂ ਦਿਓ ਸਿਕਿਉਰਿਟੀ ਲੈ ਕੇ। ਉਹ ਯਾਰ, ਅਸੀਂ ਵੀ ਤਾਂ ਪ੍ਰਾਪਰਟੀ ਸਰਕਾਰ ਦੀ ਹਾਂ, ਅਸੀਂ ਵੀ ਤਾਂ ਨਾਗਰਿਕ ਸਰਕਾਰ ਦੇ ਹੀ ਹਾਂ, ਅਸੀਂ ਕਿਹੜਾ ਬੇਗਾਨੇ ਆ ਕੋਈ। ਤੇ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਜਿਹੜੇ ਬੰਦੇ ਅੰਦਰ ਵੜ ਰਹੇ ਹੈ, ਵੀ ਉਹ ਕਿਹੜੇ ਕਾਨੂੰਨ ਦੇ ਤਹਿਤ ਕੀ ਸਾਡੇ ਕੋਲੋਂ ਅੰਦਰੋਂ ਲੈ ਕੇ ਜਾਣਾ, ਕੀ ਚੱਕ ਕੇ ਲੈ ਜਾਣਾ, ਕੀ ਤੋੜ ਕੇ ਲੈ ਜਾਣਾ, ਸਾਨੂੰ ਦੱਸ ਤਾਂ ਦਿਓ।
ਬਸ ਇੱਕ ਮੀਟਰ ਲੈਣਾ ਸੀਗਾ ਜੀ, ਇਹਨਾਂ ਨੇ ਮੀਟਰ ਲੈਣਾ ਸੀ, ਨਹੀਂ ਲੈ ਕੇ ਜਾਣ ਦੇਣਾ, ਕੋਈ ਗੱਲ ਨਹੀਂ।
ਸਾਨੂੰ ਪਤਾ ਨਹੀਂ ਨਾ, ਹੁਣ ਬੰਦਾ ਅੰਦਰ ਆ ਕੇ ਮੀਟਰ ਤੋੜ, ਮਤਲਬ ਮੀਟਰ ਲੈਣ ਲੱਗ ਜਵੇ।
ਮੈਂ ਤਾਂ ਇਹ ਕਹਿੰਦਾ ਸਰ, ਆਪਾਂ ਸਾਰੇ ਸਿਆਣੇ ਆ, ਆਪਾਂ ਸਿਚੁਏਸ਼ਨ ਨੂੰ ਐਸਕੇਲੇਟ ਨਾ ਕਰੀਏ, ਬੰਦਿਆਂ ਨੂੰ ਸਾਡੇ ਨੂੰ ਆਉਣ ਤੋਂ, ਉਹਦੇ ਚ ਕੀ ਫਾਇਦਾ? ਮੈਂ ਤਾਂ ਇਹ ਕਹਿੰਦਾ।
ਮੈਂ ਤੇ ਸਿਰਫ ਬੇਨਤੀ ਕਰਦਾ ਵੀ ਸਾਨੂੰ ਪਤਾ ਲੱਗ ਜਾਵੇ ਵੀ ਤੁਸੀਂ ਅੰਦਰੋਂ ਕੀ ਕੀ। ਭਾਈ ਸਾਹਿਬ, ਮੀਟਰ ਸੋਲਰ ਵਾਲਾ, ਇਹ ਸੋਲਰ ਦੇ ਪੈਸੇ ਤਾਂ ਆ ਪਬਲਿਕ ਨੇ ਲਾਏ ਆ, ਸੰਗਤ ਨੇ ਲਾਏ ਆ ਸੋਲਰ ਦੇ, ਤੇ ਜਿਹੜਾ ਤੁਹਾਡਾ ਮੀਟਰ
ਮੀਟਰ ਹੈ ਚਲੋ ਸੋਲਰ ਦਾ ਕੱਲਾ ਸਰ, ਅਸੀਂ ਕਿਹੜਾ ਪੈਨਲ ਸਰ, ਅਸੀਂ ਪੈਨਲ ਥੋੜੀ ਖੋਲਣ ਲੱਗ ਗਏ ਜੀ।
ਪਤਾ ਹੀ ਨਹੀਂ ਕਿਹਾ ਕਿ ਉਹਦੇ ਪਹਿਲਾਂ ਇੱਕ ਜਿਸ ਦਾ ਪੱਟਦੇ ਹੀ ਦੇਖਿਆ ਇਹਨਾਂ ਜਾਂ ਰੌਲਾ ਪਾਇਆ ਜਾਂ ਇਹਨਾਂ ਨੇ ਦੇਖਿਆ ਵੀ ਉੱਥੇ ਆਹ ਪੱਟਣ ਲੱਗੇ ਹੈਗੇ। ਹੁਣ ਸਾਨੂੰ ਕੀ ਪਤਾ ਕੀ ਪੱਟਣਾ ਉਹਨੇ, ਕੀ ਨਹੀਂ ਪੱਟਣਾ, ਸਾਨੂੰ ਦੱਸੋਗੇ ਤਾਂ ਸਹੀ ਨਾ।
ਚਲੋ ਚਲੋ, ਮੇਰੀ ਬੇਨਤੀ ਹੈ, ਬੰਦਿਆਂ ਨੂੰ ਆ ਲੈਣ ਦੀ ਹੈ, ਆਪਾਂ ਕੋਈ ਗੱਲ ਨਹੀਂ, ਆਪਾਂ ਇਹਨੂੰ ਦੇਖ ਲਾਂਗੇ, ਫੇਰ ਜੁੜ ਜਾਣਾ।
ਹਾਂ,
ਇਹ ਦੇਖੋ, ਇਹ ਤਾਂ ਸਰਕਾਰੀ ਕੰਮ ਤੇ ਚੱਲੀ ਜਾਣਾ।
ਪਰ ਉਹ ਜਾਨਾਂ ਜਿਹੜੀਆਂ ਇਸ ਵੇਲੇ ਜਾਨਾਂ ਤੜਫਾਈਆਂ ਜਾ ਰਹੀਆਂ, ਸਾਨੂੰ ਤਾਂ ਇਹ ਹੈ ਨਾ ਵੀ ਅਸੀਂ ਮੀਟਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਸੋਲਰ ਪੈਨਲ ਸਾਡਾ ਜਿਹੜਾ ਲੱਗਿਆ ਹੋਇਆ ਪਬਲਿਕ ਨੇ ਲਾਇਆ, ਪਬਲਿਕ ਚਾਹੁੰਦੀ ਹੈ ਵੀ ਇਹਨਾਂ ਨੂੰ ਨਾ ਤੜਫਾਈਏ ਬਿਜਲੀ ਪਾਣੀ ਬਿਨਾਂ, ਵੀ ਇਹਨੂੰ ਅਸੀਂ ਕਿੱਦਾਂ ਯੂਜ਼,
ਸਰ, ਉਹ ਅਸੀਂ ਵੀ ਚਾਹੁੰਦੇ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਤੁਹਾਨੂੰ ਤਾਂ ਹੀ ਬਾਰ-ਬਾਰ ਬੇਨਤੀ ਕਰ ਰਹੇ ਹਾਂ ਸਰ ਵੀ ਕੋਈ ਨਾ ਕੋਈ ਇਹਦਾ ਕੋਈ ਹੱਲ ਕੱਢੋ, ਥੋੜੇ ਬਹੁਤੇ ਭਰਾ ਲਓ, ਥੋੜੇ ਥੋੜੇ ਕਰਕੇ ਭਰਾ ਲਓ ਸਰ।
ਹਾਂ, ਵੀ ਇਹ ਨਾ ਇਹ ਕੋਈ ਸ਼ਮਸ਼ੇਰ ਸਿੰਘ ਦੀ ਬਿਜਲੀ ਨਹੀਂ ਹੈਗੀ। ਹਾਂ, ਇਹ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਮੈਂ ਸਮਝ ਰਿਹਾ, ਮੈਨੂੰ ਪਤਾ ਤੁਹਾਡਾ ਕੋਈ ਕਸੂਰ ਨਹੀਂ ਹੈਗਾ, ਪਰ ਸਾਡਾ ਇਹ ਹੈ ਵੀ ਸਾਨੂੰ ਇਹ ਅੰਦਰੋਂ ਅੰਦਰ ਵੜੇ ਹੈ ਤੇ ਬਿਨਾਂ ਦੱਸਿਆਂ ਵੜੇ ਹੈ, ਬਿਨਾਂ ਦੱਸਿਆਂ ਅੰਦਰੋਂ ਮੀਟਰ ਖੋਲ ਰਹੇ ਹੈ।
ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕਰਦੇ ਹਾਂ ਸਰ, ਤੁਹਾਨੂੰ ਆਹ ਬੇਨਤੀ ਕਰਦੇ ਹਾਂ। ਕਾਈਂਡਲੀ ਸਰ, ਮੇਰੇ
ਇਸ ਗੱਲ ਤੇ ਸਾਨੂੰ ਨਹੀਂ ਨਾ ਪਤਾ ਵੀ ਕੀ ਕੀ ਇਹ ਮਤਲਬ ਖੋਲ੍ਹਣਾ ਇਹਨਾਂ ਨੇ, ਕੀ ਕੀ ਤੋੜਨਾ।
ਚਲੋ ਚਲੋ ਕੋਈ ਨਹੀਂ, ਉਹਨਾਂ ਵੱਲੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਹਾਂ, ਨਹੀਂ ਨਹੀਂ, ਗੱਲ ਐਸੀ ਨਹੀਂ ਹੈਗੀ, ਮਸਲਾ ਅਸੂਲਾਂ ਦਾ ਹੈਗਾ। ਅਸੀਂ ਗੱਲ ਅਸੂਲ ਦੀ ਕਰ ਰਹੇ ਸੀ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਕੀ ਬੰਦਾ ਅੰਦਰ ਵੜਿਆ ਹੈ ਤੇ ਉਹ ਵਿਦਆਊਟ ਇਨਫੋਰਮੇਸ਼ਨ ਵੜ ਗਿਆ, ਵਿਦਆਊਟ ਇਨਫੋਰਮੇਸ਼ਨ ਇਹ ਚੀਜ਼ਾਂ ਖੋਲ੍ਹਣ ਲੱਗ ਜਾਵੇ ਅੰਦਰ।
ਮੀਟਰ ਖੋਲਣਾ ਜੀ ਇਹਨਾਂ ਨੇ।
ਹੁਣ ਕੀ ਪਤਾ ਇਸ ਗੱਲ ਦਾ ਹੈ ਨਾ। ਨਾ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਇਲੈਕਟ੍ਰੀਸਿਟੀ ਬੋਰਡ ਤੋਂ ਆਏ ਆ ਇਹ, ਵੀ ਬਿਜਲੀ ਬੋਰਡ ਤੋਂ ਆਏ ਆ, ਇਹ ਵੀ ਨਹੀਂ ਕੋਈ ਦੱਸ ਰਿਹਾ।
ਸਾਨੂੰ ਕਿਸੇ ਚੀਜ਼ ਦਾ ਪਤਾ ਹੀ ਨਹੀਂ। ਅੰਦਰ ਵੜ ਕੇ ਬੰਦਾ ਜਦੋਂ ਖੋਲਦਾ, ਮੇਰੀ ਜਗ੍ਹਾ ਤੁਸੀਂ ਖੜੇ ਹੋਵੋਗੇ ਤੇ ਤੁਸੀਂ ਕੀ ਮਹਿਸੂਸ ਕਰੋਗੇ ਵੀ who are you? ਆ ਬੰਦਾ ਪੁੱਛਦਾ ਹੀ ਆ ਵੀ ਯਾਰ ਤੂੰ ਅੰਦਰ ਵੜਿਆ ਏ ਤੇ ਤੂੰ ਆ ਕੇ ਮਤਲਬ ਇਹ ਮਤਲਬ ਕਦੇ ਮੀਟਰ ਨੂੰ ਜਿਹੜਾ ਹੈਗਾ ਖੋਲਣ ਲੱਗਿਆ ਜਾਂ ਕੀ ਕੀ ਤੂੰ ਤੋੜਨ ਲੱਗਿਆ ਇਹ ਤਾਰਾਂ, ਵੀ ਕਮ ਸੇ ਕਮ ਤੂੰ ਹੈ ਕੌਣ, ਆਪਣੀ ਇੰਟਰੋਡਕਸ਼ਨ ਤਾਂ ਦੇ ਪਹਿਲਾਂ।
ਬਿਲਕੁਲ ਬਿਲਕੁਲ।
ਇਹ ਤਾਂ ਜੈਨੂਅਨ ਲੱਗ ਰਿਹਾ ਯਾਰ ਵੀ ਸਾਡਾ ਇੰਨਾ ਕੁ ਤਾਂ ਹੱਕ ਹੈ, ਸਾਡਾ ਘਰ ਹੈ ਇਹ।
ਬਿਲਕੁਲ ਸਰ, ਬਿਲਕੁਲ।
ਹਾਂ, ਇਸ ਕਰਕੇ ਹੋਰ ਕੋਈ ਗੱਲ ਨਹੀਂ, ਸਾਡੇ ਤੁਸੀਂ ਪਰਿਵਾਰ ਦੇ ਮੈਂਬਰ ਹੈ।
ਮਸਲਾ ਕਲੈਰੀਫਾਈ ਤਾਂ ਹੋ ਗਿਆ ਸਰ।
ਪਰਿਵਾਰ ਦੇ ਮੈਂਬਰ ਹੈ ਤੁਸੀਂ, ਸਾਡਾ ਤੁਹਾਡੇ ਨਾਲ ਕੋਈ ਐਦਾਂ ਦੀ ਗੱਲ ਥੋੜਾ ਹੈਗੀ ਹੈ।
ਸਰ, ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ, ਤੁਸੀਂ ਗੱਲ ਸਮਝੋ।
ਹਾਂ ਹਾਂ, ਨਹੀਂ ਠੀਕ ਹੈ।
ਮੇਰੇ ਘਰੇ, ਮੈਂ ਮੋਹਾਲੀ ਰਹਿੰਦਾ, ਮੇਰੇ ਮਾਤਾ ਜੀ ਹਰ ਮਹੀਨੇ ਯੋਗਦਾਨ ਪਾਉਂਦੇ ਨੇ।
ਤਾਂ ਹੀ ਚੱਲਦੀ ਹੈ ਇਹ ਲਵਾਰਸ ਲਵਾਰਸ।
ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ।
ਨੇਚਰਲੀ।
ਹੁਣ ਨੌਕਰੀ ਤੇ ਪਰਸਨਲ ਲਾਈਫ ਥੋੜੀ ਵੱਖਰੀ।
ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇੱਕ ਮੀਟਰ ਤਾਰਿਆ ਵਾ।
ਹੈਗੇ ਆ ਜਿਹੜੇ ਕਿ ਵਿਚਾਰੇ 3 ਦਿਨ ਤੋਂ ਲਗਾਤਾਰ ਜ਼ਿੰਦਗੀ ਮੌਤ ਦੀ ਲੜਾਈ ਇਕੱਲੇ ਉੱਥੇ ਲੜ ਰਹੇ ਸੀ। ਤੇ ਕਿੱਦਾਂ, ਪਰ ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਇਹਨਾਂ ਦਾ ਕੀ ਕਸੂਰ ਹੈ ਕਿ ਇਹਨਾਂ ਨੂੰ ਸਿਰ ਤੇ ਛੱਤ ਦੇਣੀ, ਸਮਾਜਿਕ ਸੁਰੱਖਿਆ ਦੇਣੀ, ਵੀ ਇਹਦੇ ਵਿੱਚ ਮਤਲਬ ਸੰਵਿਧਾਨ ਦੇ ਵਿੱਚ ਕੀ ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ, ਕਿੰਨੀ ਰਿਸਕ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਸੀ। 3 ਦਿਨ ਤੋਂ ਤੜਫ ਰਹੇ ਸੀ ਇਕੱਲੇ ਹੀ ਪਏ ਘਰ ਦੇ ਵਿੱਚ। ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ ਸੰਵਿਧਾਨਿਕ ਡਿਊਟੀ ਬਣਦੀ ਹੈ ਕਿ ਨਹੀਂ, ਇਹ ਤਾਂ ਗੱਲ ਜਿਹੜੀ ਹੈ ਸਾਨੂੰ ਜਰਾ ਦੱਸਣੀ ਜ਼ਰੂਰ ਹੈ ਨਾ ਫਿਰ। ਤੇ ਜ਼ਰੂਰ ਜੇ ਤੁਹਾਨੂੰ ਦੱਸ ਦਿੱਤਾ ਜਾਵੇ, ਫਿਰ ਸਾਨੂੰ ਤਾਂ ਮਨਜ਼ੂਰ ਹੈ, ਤੁਸੀਂ ਬਿਜਲੀ ਵੀ ਬੰਦ ਕਰ ਦਿਓ, ਪਾਣੀ ਤਾਂ ਬੰਦ ਹੈ, ਚਲੋ ਕੀਤਾ ਹੋਇਆ ਹੀ ਹੈ, ਜੋ ਮਰਜ਼ੀ ਬੰਦ ਕਰ ਦਿਓ, ਪਰ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਬਚਾਉਣਾ, ਇਹ ਬਿਜਲੀ ਬੋਰਡ ਦੇ ਮੁਲਾਜ਼ਮ ਹੈ ਜੀ ਤੁਸੀਂ? ਬਿਜਲੀ ਬੋਰਡ ਦੇ ਮੁਲਾਜ਼ਮ, ਸਾਰੀ ਉਮਰ ਸਰਕਾਰ ਦੀ, ਸਮਾਜ ਦੀ ਸੇਵਾ ਕਰਨ ਵਾਲੇ ਮੁਲਾਜ਼ਮ ਜ਼ਿੰਦਗੀ ਦੇ ਅਖੀਰਲੇ ਦਿਨਾਂ ਦੇ ਵਿੱਚ ਅੱਜ ਬਿਨਾਂ ਸਹਾਰੇ ਤੋਂ ਆਪਣੇ ਘਰ ਦੇ ਵਿੱਚ ਕੁਰਲਾ ਰਹੇ ਹੈ, ਪੁਕਾਰ ਰਹੇ ਹੈ ਮਦਦ ਦੇ ਲਈ। ਤੇ ਇਹਨਾਂ ਨੂੰ ਹੁਣ ਸੰਭਾਲ ਚਾਹੀਦੀ ਹੈ, ਇਹਨਾਂ ਨੂੰ ਹੁਣ ਇਲਾਜ ਚਾਹੀਦਾ ਹੈ, ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਦੇ ਲਈ ਹੁਣ ਇਹਨਾਂ ਨੂੰ ਸਪੋਰਟ ਚਾਹੀਦੀ ਹੈ। ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣ ਦਾ ਸੰਵਿਧਾਨਿਕ ਜਿਹੜਾ ਕੰਮ ਹੈ, ਡਿਊਟੀ ਹੈ, ਉਹ ਇਹ ਮਨਜ਼ੂਰ ਤਾਂ ਕਰ ਲਓ ਕਿ ਡਿਊਟੀ ਸਰਕਾਰ ਦੀ ਨਹੀਂ ਹੈਗੀ, ਤਾਂ ਕੋਈ ਗੱਲ ਨਹੀਂ, ਫਿਰ ਤੇ ਮਨਜ਼ੂਰ ਹੈ ਸਾਨੂੰ ਕਿ ਬਿਜਲੀ ਪਾਣੀ ਜਿਹੜਾ ਹੈਗਾ ਤੁਸੀਂ ਬੰਦ ਕਰ ਸਕਦੇ ਆ। ਇਸ ਕਰਕੇ ਜੇ ਸੰਵਿਧਾਨ ਦੇ ਵਿੱਚ ਡਿਊਟੀ ਬਣਦੀ ਹੈ ਕਿ ਲਾਈਫ ਨੂੰ ਪ੍ਰੋਟੈਕਟ ਕਰਨਾ ਐਮਰਜੈਂਸੀ ਹਾਲਾਤਾਂ ਦੇ ਵਿੱਚ, ਫਿਰ ਇਹਨੂੰ ਵਿਚਾਰਨਾ ਜ਼ਰੂਰ ਹੈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਗਨੀ ਜੀ, ਕੀ ਮਸਲਾ ਹੋਇਆ ਜੀ ਤੁਸੀਂ ਅੱਜ ਇੱਥੇ?
ਮਸਲਾ ਤੇ ਸਾਨੂੰ ਵੀ ਨਹੀਂ ਪਤਾ ਲੱਗਦਾ ਕਿ ਬੰਦੇ ਅੰਦਰ ਵੜੇ ਹੈ ਤੇ ਅੰਦਰ ਵੜ ਕੇ ਉਹ ਦੱਸ ਨਹੀਂ ਰਹੇ, ਨਾ ਕੋਈ ਉਹਨਾਂ ਦੇ ਕੋਲ ਆਈਡੀ ਆਪਣੀ ਦਿਖਾ ਰਹੇ ਹੈ ਤੇ ਅੱਗੇ ਵਧ ਰਹੇ ਹੈ ਤੇ ਅੱਗੇ ਵਧ ਕੇ ਤਾਰਾਂ ਕੱਟ ਕੇ, ਮੀਟਰ ਪੱਟ ਕੇ ਉਹ ਪੱਟਣ ਲੱਗੇ ਹੋਏ ਹੈ। ਤੇ ਫਿਰ ਸੇਵਾਦਾਰਾਂ ਨੇ ਮਹਿਸੂਸ ਕੀਤਾ ਕਿ ਇਹ ਕੌਣ ਬੰਦੇ ਜਿਹੜੇ ਸਾਡੀ ਆਪਣੀ ਪਰਸਨਲ ਪ੍ਰਾਪਰਟੀ ਸਾਡੇ ਘਰ ਦੇ ਵਿੱਚ ਆ ਕੇ ਇਹ ਕੰਮ ਕਰ ਰਹੇ ਹੈਗੇ ਹੈ। ਤੇ ਉਹਨਾਂ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਕੋਲ ਕੋਈ ਕਿਸ ਤਰ੍ਹਾਂ ਦਾ ਲੈਟਰ ਨਹੀਂ ਹੈਗਾ, ਨਾ ਕੋਈ ਸਾਨੂੰ ਪਹਿਲਾਂ ਇਨਫੋਰਮੇਸ਼ਨ ਹੈਗੀ ਹੈ ਵੀ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਇੱਥੋਂ ਮੀਟਰ ਪੱਟ ਰਹੇ ਹੈ। ਕਹਿੰਦੇ ਤੁਹਾਡੀ ਬਿਜਲੀ ਕੱਟ ਦਿੱਤੀ ਗਈ ਹੈ। ਮੈਂ ਕਿਹਾ ਮੈਨੂੰ ਪਤਾ ਹੈ, ਬਹੁਤ ਵਧੀਆ ਕੰਮ ਕੀਤਾ। ਬੇਬਸ ਤੇ ਲਾਚਾਰ ਨਾਗਰਿਕ ਜਿਨ੍ਹਾਂ ਨੂੰ ਸੰਭਾਲਣਾ ਅਸੀਂ ਜਿੰਨਾ ਵੀ ਸਮਝਿਆ ਅੱਜ ਤੱਕ ਵੀ ਸੰਵਿਧਾਨ ਦੇ ਵਿੱਚ ਇਹ ਨਾਗਰਿਕ ਦੀ ਜਾਨ ਨੂੰ ਪ੍ਰੋਟੈਕਟ ਕਰਨਾ, ਬਚਾਉਣਾ, ਐਮਰਜੈਂਸੀ ਹਾਲਾਤਾਂ ਵਿੱਚ ਨਾਗਰਿਕ ਦੀ ਜਾਨ ਨੂੰ ਬਚਾਉਣਾ ਸੰਵਿਧਾਨ ਦੇ ਵਿੱਚ ਇੱਕ ਇਹ ਡਿਊਟੀ ਬਣਦੀ ਹੈਗੀ ਹੈ ਸਰਕਾਰ ਦੀ। ਵੀ ਜੇ ਨਹੀਂ ਬਣਦੀ ਤੇ ਕਮ ਸੇ ਕਮ ਸਾਨੂੰ ਦੱਸਣਾ ਤਾਂ ਵੀ ਸਾਨੂੰ ਦੱਸ ਤਾਂ ਦਿਓ ਨਾ ਜ਼ਰੂਰ, ਵੀ ਫਿਰ ਤਾਂ ਕੋਈ ਗੱਲ ਨਹੀਂ, ਫਿਰ ਸਾਨੂੰ ਮਨਜ਼ੂਰ ਆ ਤੁਸੀਂ ਜੋ ਵੀ ਇੱਥੇ ਬਿਜਲੀਆਂ ਕੱਟਣੀਆਂ, ਪਾਣੀ ਤਾਂ ਪਹਿਲਾਂ ਹੀ ਨਹੀਂ ਦਿੱਤੇ ਹੈਗੇ, ਸੀਵਰੇਜ ਦੇ ਕਨੈਕਸ਼ਨ ਪਹਿਲਾਂ ਨਹੀਂ ਦੇ ਸਕੇ ਤੁਸੀਂ, ਤੇ ਕਮ ਸੇ ਕਮ ਇਹਨਾਂ ਨਾਗਰਿਕਾਂ ਨੂੰ ਜਿਹਨਾਂ ਨੂੰ ਸਮਾਜਿਕ ਸੁਰੱਖਿਆ ਦੇਣੀ ਸੀ, ਜਿਨ੍ਹਾਂ ਨੂੰ ਸਿਰ ਤੇ ਛੱਤ ਵੀ ਦੇਣੀ ਸੀ। ਆ ਹੁਣ ਮੈਂ ਦੇਖ ਰਿਹਾ ਸੀ, ਮੈਂ ਬਾਈ ਚਾਂਸ ਇੱਥੇ ਗੈਰ ਹਾਜ਼ਰ ਸੀ ਤੇ ਉਹ ਬਜ਼ੁਰਗ ਬੈਠੇ ਪਰਲੇ ਪਾਸੇ ਪਟਿਆਲੇ ਤੋਂ, ਪਟਿਆਲੇ ਤੋਂ ਸਰਕਾਰੀ ਡਿਪਾਰਟਮੈਂਟ ਕਹਿੰਦਾ ਸਾਡੇ ਕੋਲ ਕੋਈ ਹੱਲ ਨਹੀਂ। 3 ਦਿਨ ਤੋਂ ਬਿਜਲੀ ਬੋਰਡ ਦੇ ਮੁਲਾਜ਼ਮ ਹੈ, ਬਿਜਲੀ ਬੋਰਡ ਦੇ ਮੁਲਾਜ਼ਮ ਹੈ ਇਹ, 3 ਦਿਨ ਵਿਚਾਰੇ ਉੱਥੇ ਹੀ ਪਏ ਤੜਫਦੇ ਰਹੇ। ਐਦਾਂ ਦੇ ਕਈ ਕੇਸ ਹੈ, ਇੱਕ ਨਹੀਂ ਹੈ, ਹੋਰ ਵੀ ਕਈ ਹੈਗੇ ਆ ਜਿਹੜੇ ਕਿ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਸੀ ਇਕੱਲੇ ਹੀ ਘਰ ਦੇ ਵਿੱਚ, ਸ਼ਾਦੀ ਨਹੀਂ ਕਰਾਈ ਪਰ ਸਾਰੀ ਉਮਰ ਸਮਾਜ ਦੇ ਵਿੱਚ ਕੰਮ ਕੀਤਾ, ਸੇਵਾ ਕੀਤੀ ਸਰਕਾਰ ਦੇ ਡਿਪਾਰਟਮੈਂਟਾਂ ਦੇ ਵਿੱਚ, ਪਰ ਜਿਸ ਵੇਲੇ ਬੇਬਸ ਤੇ ਲਾਚਾਰ ਹੋ ਗਏ ਉਸ ਵੇਲੇ ਇਹਨਾਂ ਨੂੰ ਚੱਕ ਕੇ ਹਸਪੀਟਲ ਸ਼ਿਫਟ ਕਰਨਾ ਸੀ, ਨਹੀਂ ਅਰੇਂਜਮੈਂਟ ਹੈ। ਕੋਈ ਗੱਲ ਨਹੀਂ ਭਾਈ, ਸਾਡਾ ਵੀ ਸਮਾਜ ਹੈ ਤੇ ਸਾਡੀ ਡਿਊਟੀ ਅਸੀਂ ਕਰਾਂਗੇ, ਪਰ ਮਤਲਬ ਇਹ ਨਾਗਰਿਕ ਜਿਨ੍ਹਾਂ ਨੂੰ ਸਿਰ ਤੇ ਛੱਤ ਵੀ ਦੇਣੀ ਸੀ, ਜਿਨ੍ਹਾਂ ਨੂੰ ਫਿਰ ਇਹਨਾਂ ਦੇ ਇਲਾਜ ਦੇ ਲਈ ਦਵਾਈ ਬੂਟੀ ਇਹਨਾਂ ਦੀ ਕੇਅਰ ਵੀ ਕਰਨੀ ਸੀ, ਪ੍ਰਸ਼ਾਦਾ ਪਾਣੀ ਵੀ ਦੇਣਾ ਸੀ, ਜੇ ਕੁਝ ਵੀ ਨਹੀਂ ਕਰ ਸਕੇ ਨਾ, ਹੁਣ ਸਵੇਰੇ ਟਾਇਲਟ 'ਚ ਜਾਣਾ, ਕਿੰਨਾ ਪਾਣੀ, ਲੱਖਾਂ ਲੀਟਰ ਪਾਣੀ ਚਾਹੀਦਾ, ਕੱਪੜੇ ਧੋਣੇ, ਨਹਾਉਣਾ, ਜੋ ਵੀ ਹੈ, ਕਿੰਨੇ ਲੱਖਾਂ ਲੀਟਰ ਮਤਲਬ ਪਾਣੀ ਲੱਗ ਜਾਂਦਾ ਇੰਨੇ ਸੌ ਬੰਦਿਆਂ ਦੇ ਲਈ। ਪਰ ਇਹਨਾਂ ਨੂੰ ਜੇ ਗੌਰਮੈਂਟ ਨੇ ਇੱਕ ਲਾਈਫ ਨੂੰ ਪ੍ਰੋਟੈਕਟ ਕਰਨ ਵਾਸਤੇ, ਲਾਈਫ ਨੂੰ ਪ੍ਰੋਟੈਕਟ ਕਰ ਸਭ ਕੁਝ ਦੇਣਾ ਸੀ ਨਾ, ਚਲੋ ਅਖੀਰ ਤੇ ਜੇ ਕੁਝ ਵੀ ਨਹੀਂ ਦੇ ਸਕੇ, ਕਮ ਸੇ ਕਮ ਇਹਨਾਂ ਦਾ ਜਿਹੜਾ ਬਿਜਲੀ ਸੀ ਤੁਸੀਂ ਕੱਟਤੀ, ਠੀਕ ਹੈ। ਹੁਣ ਅੰਦਰ ਵੜਿਆ ਜਿਹੜਾ ਬੰਦਾ, ਕਹਿੰਦਾ ਮੈਂ ਫਿਰ ਦੱਸਣ ਲੱਗਿਆ ਕਿ ਬਿਜਲੀ ਬੋਰਡ ਤੋਂ ਆਏ, ਸਾਨੂੰ ਪਤਾ ਹੀ ਨਹੀਂ ਵੀ ਬਿਜਲੀ ਬੋਰਡ ਤੋਂ ਆਏ।
ਤੁਹਾਨੂੰ ਕੋਈ ਇਨਫੋਰਮੇਸ਼ਨ ਜਾਂ ਕੋਈ ਮੈਸੇਜ?
ਕੋਈ ਮੈਸੇਜ ਨਹੀਂ, ਕੋਈ ਇਨਫੋਰਮੇਸ਼ਨ ਨਹੀਂ ਹੈ। ਤੇ ਅੰਦਰ ਵੜ ਗਏ ਤੇ ਅੰਦਰ ਵੜ ਕੇ ਜਦੋਂ ਤਾਰਾਂ ਤੂਰਾਂ ਕੱਟੀਆਂ, ਮੀਟਰ ਪੱਟਣ ਲੱਗੇ, ਇਹਨਾਂ ਨੇ ਪੁੱਛਿਆ ਵੀ ਕੌਣ ਹੈ ਤੁਸੀਂ, ਕੋਈ ਲੈਟਰ ਨਹੀਂ ਹੈਗਾ ਉਸ ਵੇਲੇ ਤੇ ਨਾ ਕੋਈ ਦੱਸਿਆ ਗਿਆ। ਤੇ ਅਸੀਂ ਕਿਹਾ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਵੜੇ ਹੈ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਅੰਦਰਲੀ ਪ੍ਰਾਪਰਟੀ ਜਿਹੜੀ ਹੈਗੀ ਹੈ ਸਾਡੀ। ਹੁਣ ਇਹ ਤਾਂ ਪੈਸੇ ਲਾ ਲਾ ਕੇ ਕਿੰਨਾ ਪਬਲਿਕ ਦਾ ਖੂਨ ਪਸੀਨੇ ਦੀ ਕਮਾਈ ਲਾ ਕੇ ਸੋਲਰ ਪੈਨਲ ਲਾਏ ਸੀ। ਤੇ ਚਲੋ ਆ ਮੀਟਰ ਹੈ, ਮੀਟਰ ਸਰਕਾਰ ਨੂੰ ਹਰ ਇੱਕ ਮੀਟਰ ਦੀ ਜਿਹੜੀ ਹੈ ਸਿਕਿਉਰਿਟੀ ਭਰਾਈ ਹੋਈ ਹੈ, ਸਾਡੇ ਨਾਂ ਤੇ ਮੀਟਰ ਇਸ਼ੂ ਕੀਤੇ ਹੈ। ਤੁਸੀਂ ਪਹਿਲਾਂ ਬਾਹਰਲਾ ਮੀਟਰ ਪੱਟਿਆ ਤੇ ਬਾਹਰਲਾ ਮੀਟਰ ਪੱਟਿਆ, ਉਹਦੀ ਕੀ ਰੀਡਿੰਗ ਹੈ ਸਾਨੂੰ ਤਾਂ ਪਤਾ ਹੀ ਨਹੀਂ ਹੈਗਾ। ਪਹਿਲਾਂ ਹੀ ਤੁਸੀਂ ਪਾ ਪਾ ਕੇ ਇਹਨਾਂ ਦੇ ਉੱਤੇ ਸਰਚਾਰਜ ਪਾ ਪਾ ਕੇ ਫਾਈਨ, ਲੱਖਾਂ ਰੁਪਇਆ ਮਹੀਨੇ ਦਾ ਫਾਈਨ ਪਾ ਪਾ ਕੇ ਕੀ ਤੇ ਕੀ ਬਣਾ ਦਿੱਤਾ ਤੇ ਸੋਲਰ ਦੀ ਜਿਹੜੀ ਪਤਾ ਨਹੀਂ ਕੀ ਕੀ ਕੀਤਾ ਹੋਇਆ। ਤੇ ਕਮ ਸੇ ਕਮ ਤੁਸੀਂ ਸਾਨੂੰ ਜਿਹੜਾ ਮੀਟਰ ਦੇ, ਅਸੀਂ ਤੁਹਾਨੂੰ, ਸਾਡੇ ਨਾਂ ਤੇ ਮੀਟਰ ਹੈਗਾ, ਅਸੀਂ ਤੁਹਾਨੂੰ ਸਿਕਿਉਰਿਟੀ ਭਰਾਈ ਹੋਈ ਹੈ, ਸਾਨੂੰ ਦੱਸ ਤਾਂ ਦਿਓ ਵੀ ਅਸੀਂ ਮੀਟਰ ਪੱਟਣ ਆਏ ਹਾਂ, ਚੈੱਕ ਕਰ ਲਓ ਵੀ ਇਹਦੀ ਰੀਡਿੰਗ ਆ ਹੈਗੀ ਹੈ ਤੇ ਮੀਟਰ ਪੱਟਣ ਆਏਗਾ, ਆਹ ਕਾਨੂੰਨ ਦੇ ਤਹਿਤ ਤੁਸੀਂ ਮੀਟਰ ਵੀ ਰੱਖਣ ਦੇ ਹੱਕਦਾਰ ਨਹੀਂ। ਫਿਰ ਅੰਦਰ ਵੜ ਗਏ, ਅੰਦਰ ਵੜ ਕੇ ਵੀ ਫਿਰ ਜਦੋਂ ਤੋੜ ਭੰਨ ਜੀ ਇਦਾਂ ਦੀ ਕਰਨ ਲੱਗੇ ਤੇ ਮੀਟਰ ਪੱਟਣ ਲੱਗੇ, ਫਿਰ ਸਾਨੂੰ ਪਤਾ ਹੀ ਨਹੀਂ ਵੀ ਕੌਣ ਹੈ। ਫਿਰ ਇਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ ਕੌਣ ਹੈ, ਤੇ ਮੈਂ ਇਹ ਜਾਣਨਾ ਚਾਹੁੰਦਾ ਵੀ ਇਹ ਵਾਕਈ ਜੋ ਪਾਲਿਸੀ ਆ ਕਾਨੂੰਨ ਦੇ ਦਾਇਰੇ ਦੇ ਵਿੱਚ ਇਹ ਕੰਮ ਹੋ ਰਿਹਾ ਜਾਂ ਕਾਨੂੰਨ ਨੂੰ ਛਿੱਕੇ ਟੰਗ ਕੇ ਇੱਕ ਬੇਬਸ ਲਾਚਾਰ ਨਾਗਰਿਕ ਜਿਹੜਾ ਪਹਿਲੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਜਿਹਨੂੰ ਛੱਤ ਨਹੀਂ ਨਸੀਬ ਹੋ ਰਹੀ ਤੇ ਜਿਹਨੂੰ ਅੱਜ ਮੈਂ ਕਹਿੰਦਾ ਇਲਾਜ ਦਾ, ਸੰਭਾਲ ਦਾ, ਪੁਨਰਵਾਸ ਦਾ ਮੌਕਾ ਨਹੀਂ ਮਿਲ ਰਿਹਾ, ਉਹ ਬੇਬਸ ਤੇ ਲਾਚਾਰ ਜ਼ਿੰਦਗੀਆਂ, ਇਹ ਬੱਚੇ ਵਿਚਾਰੇ ਜਿਹੜੇ ਕਿ ਪੁਲਾਂ ਦੇ ਥੱਲੇ ਚੱਕ ਚੱਕ ਕੇ ਲਿਆਂਦੇ ਆ, ਅਲੱਗ-ਅਲੱਗ ਜਗ੍ਹਾ ਤੋਂ ਆਏ ਹੋਏ ਆ, ਇਹ ਪੰਜਾਬ ਦੇ ਜਾਏ ਆ, ਇਹ ਜੇ ਚੇਤੇ ਨਹੀਂ ਆਏ ਕਮ ਸੇ ਕਮ ਸਾਨੂੰ ਅੰਦਰ ਵੜਨ ਲੱਗੇ ਤਾਂ ਦੱਸ ਦਿਓ ਵੀ ਤੁਸੀਂ ਕੀ ਕਹੋ।
ਸਾਨੂੰ ਕੋਈ ਪਹਿਲਾਂ ਕੋਈ ਨੋਟਿਸ ਨਹੀਂ ਆਇਆ ਜੀ?
ਕੋਈ ਨੋਟਿਸ ਨਹੀਂ ਹੈਗਾ, ਕੋਈ ਇਨਫੋਰਮੇਸ਼ਨ ਨਹੀਂ, ਕੋਈ ਲੈਟਰ ਲੈ ਕੇ ਨਹੀਂ ਆ ਰਹੇ, ਕੋਈ ਦੱਸ ਨਹੀਂ ਰਹੇ ਅਸੀਂ ਕਿ ਇਸ ਦੇ ਤਹਿਤ ਕਿਹੜਾ ਕੰਮ ਕਰਨਾ ਹੈ, ਕੀ ਕੀ ਅੰਦਰੋਂ ਅਸੀਂ ਪੱਟਣਾ ਹੈ ਤੇ ਕੀ ਕੀ ਅਸੀਂ ਚੱਕਣਾ ਹੈ।
ਕੋਈ ਚੁੰਗਾ ਹੈ ਨਹੀਂ।
ਸਾਡੀ ਤਾਂ ਇਹੀ ਰਿਕੁਐਸਟ ਸੀ ਸਾਨੂੰ।
ਸਰ, ਮੀਟਰ ਡਿਸਕਨੈਕਟ ਸੀਗਾ ਕਿ ਚੱਲ ਰਿਹਾ ਸੀਗਾ ਮੀਟਰ?
ਨਹੀਂ, ਇਹ ਤਾਂ ਕਨੈਕਸ਼ਨ ਕੱਟਣ ਤੋਂ ਬਾਅਦ ਬਿਜਲੀ ਪੈਦਾ ਹੋ ਰਹੀ ਹੈ ਇੱਥੇ, ਕਿਉਂਕਿ ਜਨਰੇਟਰਾਂ ਦੇ ਨਾਲ ਤਾਂ ਕਨੈਕਸ਼ਨ ਹੈਗਾ ਹੈ। ਜਨਰੇਟਰ ਨਾਲ ਉੱਪਰ ਮੀਟਰ ਦੇਖ ਰਹੇ ਹਾਂ ਅਸੀਂ, ਐਕਸਪਰਟ ਬੁਲਾਏ ਆ, ਬਿਜਲੀ ਜਨਰੇਟ ਹੋ ਰਹੀ ਹੈ ਪਰ ਬਿਜਲੀ ਵੇਸਟ ਹੋ ਰਹੀ ਹੈ। ਮੈਂ ਤੇ ਬੇਨਤੀ ਕਰਦਾ ਹਾਂ, ਇਹ ਪੰਜਾਬ ਦੇ ਰਿਸੋਰਸਿਸ ਹੈਗੇ ਹੈ, ਕੁਦਰਤੀ ਸੋਮੇ ਹੈ, ਜੇ ਪ੍ਰਭ ਆਸਰਾ ਸੰਸਥਾ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਬੇਬਸ ਤੇ ਲਾਚਾਰ ਸਾਡੇ ਸਮਾਜ ਦੇ ਨਾਗਰਿਕ ਹੈ, ਜੇ ਬਿਜਲੀ ਇਹਨਾਂ ਦਾ ਹੱਕ ਨਹੀਂ ਬਣਦਾ, ਕੋਈ ਗੱਲ ਨਹੀਂ, ਕਮ ਸੇ ਕਮ ਸਰਕਾਰ ਇਸ ਬਿਜਲੀ ਨੂੰ ਲੈ ਲਵੇ, ਕਿਸੇ ਨੂੰ ਤਾਂ ਦਵੇ, ਪਰ ਵੇਸਟ ਤਾਂ ਨਾ ਕਰੇ ਕੁਦਰਤੀ ਸੋਮਿਆਂ ਨੂੰ।
ਜਦੋਂ ਕਿ ਸਰਕਾਰ ਘਰਾਂ ਦੇ ਵਿੱਚ ਬਿਜਲੀ ਫ੍ਰੀ ਕੀਤੀ ਹੋਈ ਹੈ ਇਸ ਟਾਈਮ ਵੀ, ਤੇ ਪਰ ਉਹ ਸਾਨੂੰ ਕਿਉਂ ਨਹੀਂ ਦੇ ਸਕਦੇ?
ਨਾ ਕਿਉਂ ਕੀ ਮੈਨੂੰ ਤਾਂ ਨਹੀਂ ਪਤਾ ਵੀ ਕੀਤੀ ਹੋਈ ਹੈ, ਹੁਣ ਮੈਂ ਕਿੱਦਾਂ ਸਮਝਣਾ ਹੁਣ ਆਹ ਬੇਬਸ ਤੇ ਲਾਚਾਰ ਨਾਗਰਿਕਾਂ ਨੂੰ ਇਹਨਾਂ ਤੋਂ ਵੱਡਾ ਹੈ।
ਸਰਕਾਰ ਕਹਿ ਰਹੀ 600 ਯੂਨਿਟ ਸਰਕਾਰ ਨੇ ਘਰਾਂ 'ਚ ਫ੍ਰੀ ਦਿੱਤੇ ਵੇ, ਪਰ ਉਹ ਸਾਨੂੰ
ਤੇ ਸਰਕਾਰ ਨੂੰ ਕਹੋ ਸਾਨੂੰ ਮਿਲ ਕੇ ਦੱਸ ਤਾਂ ਦੇਵੇ ਵੀ ਇਹ ਨਾਗਰਿਕ ਹੈਗੇ ਕਿ ਨਹੀਂ, ਸਮਾਜ ਦੇ ਵਿੱਚ ਇਹਨਾਂ ਦਾ ਹੱਕ ਬਣਦਾ ਹੈ ਸੰਵਿਧਾਨ ਦੇ ਵਿੱਚ ਕਿ ਨਹੀਂ ਬਣਦਾ। ਤੇ ਸੰਵਿਧਾਨ ਦੇ ਵਿੱਚ ਜੇਕਰ ਇਹਨਾਂ ਦਾ ਹੱਕ ਨਹੀਂ ਬਣਦਾ ਤੇ ਇਹਨੂੰ ਪਹਿਲਾਂ ਮਨਜ਼ੂਰ ਤਾਂ ਕਰ ਲਓ ਵੀ ਇਹਨਾਂ ਦਾ ਬਣਦਾ ਨਹੀਂ, ਇਸ ਨੂੰ ਕਬੂਲ ਤਾਂ ਕਰ ਲਓ, ਫਿਰ ਸਾਨੂੰ ਵੀ ਮਨਜ਼ੂਰ ਹੈ, ਤੁਸੀਂ ਜੋ ਮਰਜ਼ੀ ਅੰਦਰੋਂ ਪੱਟ ਲਓ, ਜੋ ਮਰਜ਼ੀ ਚੱਕ ਲਓ। ਪਰ ਜੇ ਸੰਵਿਧਾਨ ਦੇ ਵਿੱਚ ਲਾਈਫ ਨੂੰ ਪ੍ਰੋਟੈਕਟ ਕਰਨਾ ਸਰਕਾਰ ਦੀ ਡਿਊਟੀ ਹੈ, ਫਿਰ ਸ਼ੈਲਟਰ ਵੀ ਤੁਸੀਂ ਸਿਰ ਤੇ ਛੱਤ ਵੀ ਬਣਾਉਂਗੇ, ਡਾਕਟਰ ਵੀ ਲਾਉਂਗੇ, ਨਰਸਾਂ ਵੀ ਲਾਉਂਗੇ, ਕੇਅਰ ਟੇਕਰ ਵੀ ਲਾਉਂਗੇ, ਲੰਗਰ ਦਾ ਪ੍ਰਬੰਧ ਵੀ ਬਣਾਉਂਗੇ, ਕੇਅਰ ਵੀ ਹਰ ਪੱਖ ਦੀ ਕਰੋਗੇ, ਤੇ ਫਿਰ ਸਭ ਕੁਝ ਕਰੋਗੇ ਨਾ ਫਿਰ।
ਇਹ ਪਹਿਲਾਂ ਵੀ ਕੱਟ ਹੋ ਚੁੱਕਿਆ ਜੀ, ਤੋਂ ਕਿਉਂ ਲਾਇਆ ਦੁਬਾਰਾ ਜੀ? ਇਹ ਕੋਈ ਇਸ਼ੂ ਸੀਗਾ?
ਇਸ਼ੂ ਕਾਹਦਾ ਹੈਗਾ? ਇਹ ਨਾਗਰਿਕ ਜਿਹੜੇ ਸਰਕਾਰ ਵੱਲੋਂ ਭੇਜੇ ਜਾਂਦੇ, ਸਮਾਜ ਵਿੱਚ ਰੁਲ ਰਹੇ ਨਾਗਰਿਕ ਹੈਗੇ ਆ, ਇਸ਼ੂ ਤਾਂ ਇਹਨਾਂ ਦੀਆਂ ਜ਼ਿੰਦਗੀਆਂ ਬਚਾਉਣ ਦਾ ਹੈ।
ਸੋ ਭਾਈ ਸਾਹਿਬ, ਤੁਹਾਡੀ ਕਿਸੇ ਉੱਚ ਅਧਿਕਾਰੀ ਨਾਲ ਹੁਣ ਕੋਈ ਗੱਲਬਾਤ ਹੋਈ ਹੈ ਕਿਸੇ ਨਾਲ?
ਉੱਚ ਅਧਿਕਾਰੀ ਨਾਲ ਤਾਂ ਗੱਲ ਬਹੁਤ ਵਾਰ ਹੋ ਲਈ, ਲੈਟਰਾਂ ਪਾ ਲਈਆਂ, ਸਭ ਕੁਝ ਪਾ ਲਿਆ।
ਤੇ ਕੀ ਕਹਿਣਾ ਜੀ ਹੁਣ ਉਹਨਾਂ ਦਾ?
ਇਹ ਉਹਨਾਂ ਨੂੰ ਪੁੱਛੋ ਵੀ ਉਹ ਕੀ ਚਾਹੁੰਦੇ ਹੈਗੇ ਆ। ਇਹ ਤਾਂ ਵਿਚਾਰੇ ਕਹਿੰਦੇ ਆ ਵੀ ਜੇ ਸਾਨੂੰ ਐਦਾਂ ਹੀ ਤੜਫਾਉਣਾ ਹੈ, ਸਾਨੂੰ ਤੜਫਾਓ ਤਾਂ ਨਾ, ਮਤਲਬ ਸੜਕਾਂ ਤੋਂ ਜਦੋਂ ਆਉਂਦੇ, ਕੱਲ੍ਹ ਬੀਬੀ ਦਾਖਲ ਹੋਈ, ਬੱਚਿਆਂ ਨਾਲ ਦਾਖਲ ਹੋਈ, ਕਿੱਦਾਂ ਡਿਪਾਰਟਮੈਂਟਾਂ ਨੂੰ ਫੋਨ ਕਰ ਕਰਕੇ ਦੁਖੀ ਹੋਈ, ਪਰੇਸ਼ਾਨ ਹੋਈ ਤੇ ਕਿਸ ਤਰੀਕੇ ਨਾਲ ਉਹ ਆ ਕੇ ਇੱਥੇ ਦਾਖਲ ਹੋਈ। ਪਰਸੋਂ ਵੀ, ਚੌਥੇ ਵੀ, ਲਗਾਤਾਰ ਇੱਕ ਹਫ਼ਤੇ ਦੇ ਕੇਸ ਦੇਖੋਗੇ, ਰੁਲ ਰਹੀਆਂ ਜਾਨਾਂ, ਜਿਨ੍ਹਾਂ ਦੀ ਸਮਾਜਿਕ ਸੁਰੱਖਿਆ ਦੀ ਜ਼ਿੰਮੇਵਾਰੀ ਕਿਹਦੀ ਹੈ, ਇਹ ਪਤਾ ਨਹੀਂ ਲੱਗਦਾ ਵੀ ਸਮਾਜਿਕ ਸੁਰੱਖਿਆ ਦੀ ਡਿਊਟੀ ਕਿਹਦੀ ਬਣਦੀ ਹੈਗੀ ਹੈ। ਪੰਜਾਬ ਦੀ ਧਰਤੀ ਤੇ ਸ਼ਹੀਦਾਂ ਨੇ ਮਨੁੱਖੀ ਹੱਕਾਂ ਦੇ ਲਈ ਕੁਰਬਾਨੀਆਂ ਦਿੱਤੀਆਂ। ਬਾਬੇ ਨਾਨਕ ਨੇ ਕਿਹਾ ਵੀ ਮੈਂ ਬੇਬਸ ਤੇ ਲਾਚਾਰ ਨਾਗਰਿਕਾਂ ਦੇ ਨਾਲ ਹੈਗੇ ਆ। ਮੇਰਾ ਸਥਾਨ ਵੀ ਦੱਸਿਆ ਵੀ ਨਾਨਕ ਤਿਨ ਕੈ ਸੰਗ ਸਾਥ ਹੈ। ਵੀ ਮਤਲਬ ਸ਼ਹੀਦਾਂ ਨੇ ਤਾਂ ਮਨੁੱਖੀ ਹੱਕਾਂ ਦੇ ਲਈ, ਕਮਜ਼ੋਰਾਂ ਦੇ ਹੱਕਾਂ ਦੇ ਲਈ ਸੂਲੀਆਂ ਤੇ ਚੜ੍ਹ ਗਏ। ਵੀ ਸ਼ਹੀਦਾਂ ਦੇ ਸੁਪਨੇ ਦਾ ਪੰਜਾਬ ਕੈਸਾ ਹੋ ਗਿਆ, ਲਾਚਾਰਾਂ ਕੋਲੋਂ ਅੱਜ ਬਿਜਲੀ ਪਾਣੀ ਵੀ ਖੋਹ ਲਿਆ। ਇਹ ਕੈਸਾ ਕੈਸਾ ਪੰਜਾਬ ਹੋ ਗਿਆ ਅੱਜ?
ਰਾਜਨੀਤੀ ਦਬਾਅ ਦੇ ਹੇਠਾਂ ਹੀ ਹੋ ਰਿਹਾ ਕਿ ਤੁਹਾਨੂੰ ਕਿਵੇਂ ਲੱਗਦਾ ਜੀ?
ਨਾ, ਮੈਨੂੰ ਕੀ ਪਤਾ ਹੁਣ ਕਾਹਦੇ ਕਰਕੇ ਹੋ ਰਿਹਾ, ਫਿਰ ਹੋਰ ਕਿਸੇ ਨੂੰ ਕੀ ਪਸੰਦ ਦਾ ਕੀ ਦੁੱਖ ਹੈ। ਸਾਨੂੰ ਇਹ ਦੱਸ ਦਿਓ ਵੀ ਸਾਡਾ ਕੀ ਕਸੂਰ ਹੈ, ਸਾਡਾ ਕੀ ਕਸੂਰ ਹੈ, ਸਾਨੂੰ ਇਹ ਵੀ ਦੱਸ ਦਿਓ। ਤੇ ਦੂਜੀ ਗੱਲ, ਇਹ ਹੋ ਗਏ ਆ ਲਾਚਾਰ ਤੇ ਇਹਨਾਂ ਦਾ ਕੀ ਕਸੂਰ ਹੈ? ਬੇਬਸ ਤੇ ਲਾਚਾਰ ਹੋ ਗਏ ਹੁਣ ਜ਼ਿੰਦਗੀ ਦੇ ਵਿੱਚ, ਪਰ ਇਹਨਾਂ ਦਾ ਦਰਦ ਦਰਦ ਨਹੀਂ ਦਿੰਦਾ, ਕਿਉਂਕਿ ਇਹ ਕਿਹੜੇ ਕਨੈਕਸ਼ਨ ਕੱਟਣ ਵਾਲਿਆਂ ਦਾ ਖੂਨ ਹੈ। ਜੇ ਉਹਨਾਂ ਦਾ ਖੂਨ ਹੁੰਦਾ ਨਾ, ਉਹਨਾਂ ਨੂੰ ਦਰਦ ਹੁੰਦਾ, ਤੇ ਉਹਨਾਂ ਦਾ ਖੂਨ ਨਹੀਂ ਹੈਗਾ, ਇਸ ਕਰਕੇ ਉਹਨਾਂ ਨੂੰ ਦਰਦ ਨਹੀਂ ਹੈਗਾ। ਪਰ ਸਾਨੂੰ ਪਤਾ ਹੈ ਵੀ ਇੱਕੋ ਨੂਰ ਹੈ ਤੇ ਸਾਡਾ ਤਾਂ ਇਹ ਖੂਨ ਹੀ ਹੈ, ਇਸ ਕਰਕੇ ਸਾਡੇ ਕੋਲੋਂ ਤਾਂ ਨਹੀਂ ਰਿਹਾ ਜਾਣਾ। ਤੇ ਬਾਕੀ ਇਹਨਾਂ ਦੇ ਵੱਲੋਂ ਤਾਂ ਆਵਾਜ਼ਾਂ ਬੜੀਆਂ ਨਿਕਲਦੀਆਂ, ਕਹਿੰਦੇ ਸਾਨੂੰ ਜੇ ਐਦਾਂ ਹੀ ਸੜਕਾਂ ਤੇ ਤੜਫਾਉਣਾ ਹੈ, ਘਰਾਂ 'ਚ ਰੋਲਣਾ, ਇਹਦੇ ਨਾਲੋਂ ਤਾਂ ਮਾਰ ਦੇਣਾ 100 ਗੁਣਾ ਚੰਗਾ ਹੈ ਸਾਡੀ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਉਹ ਅਸੀਂ ਕਾਹਦਾ ਸਕਦੇ, ਨਾਗਰਿਕ ਬਚਾਉਣੀ ਹੈ, ਸਾਨੂੰ ਦੱਸੋ ਅਸੀਂ ਪ੍ਰਸ਼ਾਸਨ ਦੀ ਕੀ ਮਦਦ ਕਰੀਏ, ਸਰਕਾਰ ਦੀ ਕੀ ਮਦਦ ਕਰੀਏ, ਨਾਗਰਿਕ ਨੂੰ ਬਚਾਇਆ ਜਾਵੇ। ਆ ਸਾਡੇ ਇਹ ਕੋਈ ਮੇਰੀ ਬਿਜਲੀ ਨਹੀਂ, ਮੈਨੂੰ ਨਹੀਂ ਬਿਜਲੀ ਚਾਹੀਦੀ, ਮੈਂ ਨਹੀਂ ਕੁਝ ਵੀ ਮੰਗਦਾ, ਬਿਲਕੁਲ ਨਹੀਂ ਚਾਹੀਦੀ ਕਿਸੇ ਦੀ, ਮੈਂ ਤੇ ਦਰਖਤਾਂ ਥੱਲੇ ਬਹਿ ਕੇ ਜ਼ਿੰਦਗੀ ਕੱਟ ਲੂੰ। ਗੱਲ ਤਾਂ ਇਹ ਜਿਹੜੇ ਬੇਬਸ ਤੇ ਲਾਚਾਰ ਨਾਗਰਿਕ ਹੈ, ਇਹਨਾਂ ਨੂੰ ਬਚਾਉਣ ਦੀ ਸੰਵਿਧਾਨਿਕ ਡਿਊਟੀ ਕਿਹਦੀ ਹੈ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਨਾ। ਐਮਰਜੈਂਸੀ ਹਾਲਾਤਾਂ ਜਿਵੇਂ ਰਾਤ ਦੀ ਮੈਂ ਗੱਲ ਕਰ ਰਿਹਾ, ਪਰਸੋਂ ਦੀ ਗੱਲ ਕਰਦਾ, ਬਿਲਕੁਲ ਮਤਲਬ ਉੱਥੇ ਐਪਲੀਕੇਸ਼ਨਾਂ ਜਿਹੜੀਆਂ ਸਰਕਾਰ ਦੇ ਦਰਬਾਰ ਦੇ ਵਿੱਚ, ਡਿਪਾਰਟਮੈਂਟਾਂ ਦੇ ਵਿੱਚ ਜਾ ਜਾ ਕੇ ਅੱਖਰ ਵੀ ਘਸ ਗਏ ਉਹਨਾਂ ਦੇ, ਉਹ ਪ੍ਰੂਫ ਪਏ ਆ ਸਾਡੇ ਕੋਲ। ਤੇ ਫਿਰ ਅਖੀਰ ਨੂੰ ਰੁਲਦੇ ਆਉਂਦੇ ਵੀ ਬਚਾਉਣ ਦੀ ਡਿਊਟੀ ਹੈਗੀ ਹੈ ਕਿਸੇ ਦੀ ਕਿ ਨਹੀਂ ਹੈਗੀ। ਜਾਂ ਤਾਂ ਕਬੂਲ ਕਰ ਲਓ ਕਿ ਡਿਊਟੀ ਨਹੀਂ ਹੈਗੀ, ਫਿਰ ਸਾਨੂੰ ਵੀ ਮਨਜ਼ੂਰ ਆ, ਅਸੀਂ ਵੀ ਨਹੀਂ ਫਿਰ ਮਤਲਬ ਗੱਲ ਤਾਂ ਇੰਨੀ ਕੁ ਸੀ ਵੀ ਬੰਦਾ ਆਉਂਦਾ ਹੈ ਅੰਦਰ, ਕੀ ਕੀ ਪੱਟਦਾ ਹੈ, ਕੀ ਕੀ ਚੱਕਦਾ ਹੈ, ਪੁੱਛਣਾ ਸਾਡਾ ਫਰਜ਼ ਬਣਦਾ ਹੈ, ਦੱਸਣਾ ਉਹਨਾਂ ਦੀ ਡਿਊਟੀ ਬਣਦਾ ਵੀ ਇਸ ਕਾਨੂੰਨ ਦੇ ਤਹਿਤ ਅਸੀਂ ਅੰਦਰ ਆ ਕੇ ਤੁਹਾਡਾ ਆਹ ਚੀਜ਼ਾਂ ਚੱਕਣੀਆਂ ਤੇ ਆਹ ਚੀਜ਼ਾਂ ਕੱਟਣੀਆਂ ਹੈਗੀਆਂ। ਦੱਸੇ ਤਾਂ ਸਹੀ। ਬਾਹਰ ਜਿਹੜਾ ਹੈਗਾ, ਬਾਹਰਲਾ ਕਾਇਦਾ ਹੀ ਮੀਟਰ ਜਿਹੜਾ ਹੈਗਾ, ਸਾਨੂੰ ਕੀ ਪਤਾ ਕੀ ਰੀਡਿੰਗ ਆ ਉਹਦੀ, ਤੇ ਸਾਡੇ ਨਾਂ ਤੇ ਇਸ਼ੂ ਹੋਇਆ, ਅਸੀਂ ਉਹਦੀ ਸਿਕਿਉਰਿਟੀ ਭਰਾਈ ਹੈ ਸੰਗਤ ਦੀ ਖੂਨ ਪਸੀਨੇ ਦੀ ਕਮਾਈ ਦੇ ਪੈਸਿਆਂ ਨਾਲ, ਤੇ ਉਹਨੂੰ ਸਾਨੂੰ ਪੱਟਣ ਲੱਗੇ ਤੁਸੀਂ ਬਿਲਕੁਲ ਨਹੀਂ ਦੱਸਿਆ। ਹੁਣ ਪੱਟ ਕੇ ਉਹ ਰੱਖਿਆ ਹੋਇਆ ਉਹਨਾਂ ਨੇ, ਪੱਟ ਕੇ ਲੈ ਕੇ ਜਾ ਰਹੇ, ਸਾਨੂੰ ਦੱਸੇ ਨਹੀਂ ਰਹੇ, ਫਿਰ ਅੰਦਰ ਵੜ ਕੇ ਪੱਟਣ ਲੱਗ ਰਹੇ।
ਤੁਹਾਡਾ ਕਹਿਣ ਦਾ ਮਕਸਦ ਘੱਟੋ ਘੱਟ ਤੁਹਾਨੂੰ ਇਨਫੋਰਮੇਸ਼ਨ ਜਾਂ ਕੋਈ
ਸਾਨੂੰ ਦੱਸੋ ਵੀ ਇਸ ਕਾਨੂੰਨ ਦੇ ਤਹਿਤ ਅਸੀਂ ਆਹ ਚੀਜ਼ਾਂ ਤੁਹਾਡੀਆਂ ਕਰ ਸਕਦੇ ਹਾਂ, ਵੀ ਇਸ ਹੱਦ ਤੱਕ ਅਸੀਂ ਅੱਗੇ ਜਾ ਕੇ ਆਹ ਚੀਜ਼ਾਂ ਕਰ ਸਕਦੇ ਹਾਂ, ਸਾਨੂੰ ਦੱਸ ਤਾਂ ਦਿਓ ਵੀ ਇਹ ਕਾਨੂੰਨ ਦੇ ਤਹਿਤ ਅਸੀਂ ਆਹ ਕਰਨ ਜਾ ਰਹੇ ਹੈਗੇ। ਸਾਨੂੰ ਕੋਈ, ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ। ਹਾਂ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ।
ਵੀਰ, ਅੱਜ ਦੇ ਦਿਨ ਪੀਐਮ ਤੋਂ ਲੈ ਕੇ ਸੀਐਮ ਤੱਕ ਰਕਸ਼ਾ ਬੰਧਨ।
ਸਿੰਪਲ ਸਪਸ਼ਟੀਕਰਨ ਦੋ, ਲਾਓ ਹੀ ਤਾਂ, ਅਸੀਂ ਨਹੀਂ ਕਹਿੰਦੇ ਲਾਓ।
ਨਹੀਂ, ਮੈਂ ਤਾਂ ਇਹ ਕਹਿ ਰਿਹਾ ਵੀ ਹੁਣ ਇੰਨੀ ਮਿਹਨਤ ਕੀਤੀ ਹੈ, ਪੱਟੀ ਹੋਈ ਪੱਟ ਰੱਖੋ ਇਹਨੂੰ, ਹੁਣ ਲਾਉਣ ਲੱਗੇ।
ਸਰਕਾਰੀ ਮੁਲਾਜ਼ਮ ਆ,
ਅਸੀਂ ਵੀ ਤਾਂ ਸਰਕਾਰ ਦੇ ਨਾਗਰਿਕ ਹਾਂ, ਅਸੀਂ ਕੋਈ ਬੇਗਾਨੇ ਥੋੜ੍ਹਾ।
ਹੈਗਾ ਉਹਨਾਂ ਕੋਲ I card, ਤੁਹਾਡੇ ਕੋਲ ਉਹਨਾਂ ਕੋਲ ਵੀ ਹੈਗਾ I card. ਹਾਂਜੀ, ਇਹ ਬਾਪੂ ਏਦਾਂ ਦੀ ਗੱਲ ਨਹੀਂ ਹੁੰਦੀ ਜੀ, ਫੋਟੋ ਕਾਪੀ ਲਈ ਕੋਈ ਗੱਲ ਨਹੀਂ, ਤੁਸੀਂ ਸਿਆਣੇ ਹੋ, ਕੋਈ ਏਦਾਂ ਬੰਦਾ ਨਹੀਂ ਆਉਂਦਾ ਹੁੰਦਾ ਕਿਸੇ ਦੇ।
ਨਹੀਂ, ਇਹ ਸਿਆਣੇ ਵਾਲਾ ਕੰਮ ਹੈ। ਤੁਸੀਂ ਦੱਸੋ ਕਿ ਕਿਸੇ ਦੇ ਘਰ ਦੇ ਅੰਦਰ ਵੜ ਜਾਣਾ ਤੇ ਮੀਟਰ ਖੋਲ ਲੈਣਾ ਤੇ ਰੀਡਿੰਗ ਵੀ ਨਾ ਦੱਸਣੀ ਤੇ ਅਥਾਰਟੀ ਵੀ ਨਾ ਦੱਸਣੀ ਵੀ ਕਿਸ ਤੋਂ ਆਏ ਅਸੀਂ, ਤੇ ਇਨਫੋਰਮੇਸ਼ਨ ਵੀ ਨਾ ਦੇਣੀ।
ਨਹੀਂ, ਉਹ ਕਹਿ ਰਹੇ ਤੁਹਾਡੇ ਵੱਲ ਨਹੀਂ ਆਏ ਆ ਜੀ।
ਸਾਡੇ ਅਸੀਂ ਦੱਸਿਆ ਜੀ, ਮੈਂ ਜੀ ਦੱਸਿਆ ਬਿਜਲੀ ਬੋਰਡ ਦੇ ਤੌਰ ਤੇ ਆਏ।
ਕਿਹਨੇ ਦੱਸਿਆ ਮੈਨੂੰ ਦੱਸੋ।
ਮੈਂ ਦੱਸਿਆ ਜੀ, ਮੈਂ ਕਿਹਾ ਜੀ ਭਾਈ ਮੀਟਰ ਲੈ ਕੇ ਜਾਣਾ। ਹੁਣ ਐਸੇ ਕਹਿੰਦੇ ਵੀ ਅਸੀਂ ਪਿੰਦਰ ਭੇਜ ਰਹੇ ਅਸੀਂ ਸਾਨੂੰ ਹੈ ਜੀ।
ਉਹ ਯਾਰ, ਤੁਸੀਂ ਗੇਟ ਵਾਲੇ ਨੂੰ ਦੱਸੋਗੇ ਤਾਂ ਅੰਦਰ ਆਫਿਸ ਨੂੰ ਦੱਸੋਗੇ, ਗੇਟ ਵਾਲੇ ਨੂੰ ਦੱਸੋਗੇ ਤੁਸੀਂ?
ਮੇਰੀ ਗੱਲ ਸੁਣੋ ਜੀ, ਹੁਣ ਮੈਂ ਤਾਂ ਇਹਨਾਂ ਨੂੰ ਸੁਨੇਹਾ ਲਾਉਂਗਾ ਜੀ, ਹੁਣ ਸਾਨੂੰ ਕੀ ਪਤਾ ਹੁਣ ਕਿੱਥੇ ਤੁਹਾਡੇ।
ਇਹ ਠੀਕ ਹੈ, ਅੱਛਾ, ਗੇਟ ਵਾਲੇ ਨੂੰ ਕਹਿ ਕੇ ਤੁਸੀਂ ਮਤਲਬ ਵੀ ਬਾਹਰੋਂ ਮੀਟਰ ਪੱਟ ਲੈ ਜਾਓਗੇ ਤੇ ਅੰਦਰ ਵੜ ਜਾਓਗੇ ਤੇ ਅੰਦਰੋਂ ਮੀਟਰ। ਹੁਣ ਤੁਸੀਂ ਤਾਰ ਕੱਟਤੀ, ਅਸੀਂ ਜਿਹੜੀ ਲਾਈਟ ਚਲਾ ਰਹੇ ਹੈਗੇ ਜਨਰੇਟਰ ਤੇ, ਤੁਸੀਂ ਜਾ ਕੇ ਤਾਰਾਂ ਕੱਟਣ ਲੱਗ ਗਏ, ਕੱਟੀਆਂ ਕਿ ਨਹੀਂ? ਤੇ ਫਿਰ ਤੁਸੀਂ ਮੀਟਰ, ਉਹ
ਨਹੀਂ, ਤਾਰੇ ਨਹੀਂ ਕੱਟੇ, ਮੀਟਰ ਖੋਲੇ ਸਰ ਜੀ,
ਰੀਡਿੰਗ ਦੱਸ ਕੇ ਤੁਸੀਂ ਤਾਰਾਂ ਕੱਟੀਆਂ।
ਯਾਰ ਮੀਟਰ ਖੋਲਣ ਲੱਗੇ, ਉਹ ਸਾਰਾ ਕਨੈਕਸ਼ਨ ਜਿਹੜਾ ਹੈਗਾ ਅੰਦਰ ਬਿਜਲੀ ਦਾ ਬਿਲਕੁਲ ਹੀ ਖਤਮ ਹੋ ਜਾਏ।
ਖੋਲੇ ਜੀ।
ਬੰਦੇ ਅੰਦਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੇ ਹੈ, ਇਹ ਨਾਗਰਿਕ ਨਹੀਂ ਹੈਗੇ ਇੰਨੇ ਜਾਨਾਂ।
ਸਰ ਜੀ, ਪਤਾ ਕਿਆ ਜੀ, ਮੇਰੀ ਗੱਲ ਸੁਣੋ ਜੀ, ਮੀਟਰ ਦੀ ਤਾਰਾਂ ਖੋਲੀਆਂ, ਤਾਰਾਂ ਉਸ ਤਰ੍ਹਾਂ ਹੀ ਲਾਤੀ। ਮੀਟਰ ਤਾਰਾਂ ਖੋਲੀਆਂ, ਤਾਰਾਂ ਉਸ ਤਰ੍ਹਾਂ ਹੀ ਲਾਤੀ।
ਤੁਸੀਂ ਅੰਦਰ ਬੜੇ
ਜਾਂ ਆਪਣੇ ਅਫਸਰ ਨੇ ਕਿਹਾ ਸਾਨੂੰ, ਅਸੀਂ ਲਾਤੀ।
ਯਾਰ, ਜਿਹਦੇ ਘਰ ਦੇ ਵਿੱਚ ਇੰਨੇ ਸਟੇਟ ਦੇ ਨਾਗਰਿਕ ਰੁਲ ਰਹੇ ਰਹਿ ਰਹੇ ਹੋਣ, ਉਹਨੂੰ ਦਰਦ ਨਹੀਂ ਹੋਊਗਾ ਵੀ ਤੁਹਾਡੀਆਂ ਤਾਰਾਂ ਖੋਲਣ ਦੇ ਨਾਲ ਅੰਦਰ ਬਿਜਲੀ ਡਿਸਟਰਬ ਹੋ ਗਈ ਤੇ ਇਹਦੀ ਜਾਨ ਜਾ ਸਕਦੀ ਹੈ ਇਹਨਾਂ ਦੀ?
ਦੇਖੋ ਜੀ, ਉਹਦੇ ਬਾਰੇ ਸਾਨੂੰ ਪਤਾ ਨਹੀਂ। ਦੇਖੋ ਜੀ, ਉਹਦੇ ਬਾਰੇ ਸਾਨੂੰ ਨਹੀਂ ਪਤਾ ਇਹਦੀ।
ਤੇ ਸਾਨੂੰ ਤਾਂ ਪਤਾ ਹੈ ਨਾ ਵੀ ਜੇ ਤੁਸੀਂ ਛੇੜਛਾੜ ਕਰੋਗੇ ਕੋਈ ਗਲਤੀ ਹੋ ਸਕਦੀ ਹੈ। ਕਮ ਸੇ ਕਮ ਸਾਨੂੰ ਤਾਂ ਦੱਸ ਦਿਓ ਵੀ ਅਸੀਂ ਮੀਟਰ ਖੋਲ੍ਹਣਾ ਤੇ ਅਸੀਂ ਆਪਣਾ ਐਕਸਪਰਟ ਨਾਲ ਲਾ ਦਈਏ ਵੀ ਆਹ ਕਾਨੂੰਨ ਦੇ ਤਹਿਤ ਅਸੀਂ ਫਲਾਣੀ ਅਥਾਰਟੀ ਤੋਂ ਆਏ ਹਾਂ ਤੇ ਆਹ ਪਾਲਿਸੀ ਹੈਗੀ, ਆਹ ਕਾਨੂੰਨ ਹੈਗਾ, ਇਸ ਦੇ ਤਹਿਤ ਅਸੀਂ ਤੁਹਾਡਾ ਮੀਟਰ ਖੋਲ੍ਹਣਾ।
ਤੇ ਆਪਾਂ ਦੇਖੀ ਸਾਨੂੰ ਵੀ ਗਲਤ ਲੱਗਦਾ, ਪਰ ਬਿੱਲ ਜਦੋਂ ਆਪਾਂ ਭਰਾ ਹੀ ਨਹੀਂ ਰਹੇ ਤਾਂ ਮਹਿਕਮੇ ਦੇ ਹਦਾਇਤਾਂ ਦੀ ਪਾਲਣਾ ਸਾਨੂੰ ਕਰਨੀ ਪੈਂਦੀ ਹੈ, ਉਸ ਕਰਕੇ ਮੀਟਰ ਅੱਗੇ ਕੱਟਿਆ ਜਾ ਰਿਹਾ।
ਐਸਡੀਓ ਸਾਹਿਬ, ਜੋ ਪ੍ਰਭ ਆਸਰਾ ਦਾ ਇਲਜ਼ਾਮ ਸੀਗਾ ਤੁਹਾਡੇ ਤੇ ਮੁਲਾਜ਼ਮਾਂ ਦੇ ਉੱਪਰ ਵੀ ਉਹ ਬਿਨਾਂ ਦੱਸੇ ਅੰਦਰ ਵੜ ਗਏ ਸੀਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੇਈ ਦੇਖੋ ਜੀ, ਜੇਈ ਆਇਆ ਸੀ ਮੇਰਾ ਸਵੇਰੇ, ਨਾਲ ਇੱਕ ਲਾਈਨਮੈਨ ਸੀਗਾ, ਜ਼ਿੰਮੇਵਾਰ ਕਰਮਚਾਰੀ ਹੈ ਜੇਈ।
ਜੀ ਜੀ ਜੀ।
ਉਹ ਕਹਿੰਦੇ ਅਸੀਂ ਗੇਟ 'ਤੇ ਸਾਰਾ ਕੁਝ ਦੱਸ ਕੇ ਗਏ ਹਾਂ, ਪਰ ਜੋ ਵਤੀਰਾ ਇਹਨਾਂ ਨਾਲ ਕੀਤਾ ਗਿਆ ਕਿ ਵੀ ਅੰਦਰ ਐਜ਼ ਪਰ ਜੇਈ ਵੀ ਤਾਲਾ ਲਾ ਲਿਆ, ਉਹਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ, ਉਹ ਵੀ ਸਹੀ ਨਹੀਂ ਹੈ।
ਅੱਛਾ,
ਦੇਖੋ, ਮੁਲਾਜ਼ਮ ਹੈ ਬੰਦਾ, ਆਪਣੀ ਡਿਊਟੀ ਕਰ ਰਿਹਾ ਐਜ਼ ਪਰ ਨੋਰਮਸ, ਜੋ ਉਹਦੀ ਡਿਊਟੀ ਬਣਦੀ ਹੈ ਉਹ ਡਿਊਟੀ ਕਰ ਰਿਹਾ।
ਐਸਡੀਓ ਸਾਹਿਬ, ਪਹਿਲਾਂ ਜਿਹੜਾ ਮੀਟਰ ਪੱਟਿਆ ਗਿਆ ਸੀਗਾ, ਫਿਰ ਲਾ ਦਿੱਤਾ ਗਿਆ ਸੀਗਾ ਤੇ ਹੁਣ ਫਿਰ ਪੱਟਿਆ ਜਾ ਰਿਹਾ, ਫਿਰ ਕਿਉਂ ਲਾਇਆ ਗਿਆ ਸੀਗਾ ਪਹਿਲਾਂ ਜੀ?
ਉਹਨਾਂ ਨੇ ਕਿਸ਼ਤਾਂ ਕਰਾਉਣ ਦੇ ਲਈ ਦਿੱਤੀ ਸੀਗੀ ਜੀ ਐਪਲੀਕੇਸ਼ਨ ਵਨ ਟਾਈਮ ਸੈਟਲਮੈਂਟ ਦੇ ਵਿੱਚ। ਉਹਦੇ ਵਿੱਚ ਵੀ ਇਹਨਾਂ ਨੇ ਇੱਕ ਵਾਰੀ ਪੇਮੈਂਟ ਕਰਾਈ, ਉਸ ਤੋਂ ਬਾਅਦ ਕੋਈ ਪੇਮੈਂਟ ਨਹੀਂ ਆਈ ਜੀ, ਦੁਬਾਰਾ ਆਏ ਨਹੀਂ ਇਹ।
ਇਹ ਮੀਟਰ ਕਿੰਨੀ ਦੇਰ ਤੋਂ ਬੰਦ ਸੀਗਾ ਜੀ? ਹੁਣ ਇਹ ਬੰਦ ਸੀ ਜਾਂ ਚਾਲੂ ਸੀ?
ਇਹ ਬੰਦ ਸੀਗਾ ਜੀ ਮੀਟਰ, ਪਿਛਲੇ 20 ਕੁ ਦਿਨਾਂ ਤੋਂ ਮੀਟਰ ਬੰਦ ਕੀਤਾ।
ਅੱਛਾ ਜੀ।
ਜਿਹੜੇ ਅੰਦਰ ਬੰਦੇ ਰਹਿ ਰਹੇ ਆ ਜੀ, ਉਹਨਾਂ ਦੀ ਹੁਣ ਬਿਜਲੀ ਪਾਣੀ ਦਾ ਕੀ ਪ੍ਰਬੰਧ ਹੈ ਜੀ? ਜੇ ਉਹ ਗਰਮੀ ਨਾਲ ਕੋਈ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰੀ ਕਿਸ ਦੀ ਹੋਊਗੀ?
ਇਹਨਾਂ ਕੋਲ ਬੈਕਅਪ ਹੈਗਾ ਜੀ, ਜਨਰੇਟਰ ਚੱਲ ਰਹੇ ਨੇ ਇਹਨਾਂ ਦੇ। ਬਟ ਜੇ ਆਪਾਂ ਬਿਜਲੀ ਵਰਤਦੇ ਹਾਂ ਜੀ ਤਾਂ ਬਿਜਲੀ ਦੇ ਪੈਸੇ ਵੀ ਆਪਾਂ ਭਰਾਉਣੇ ਹੀ ਹੈ, ਬਿੱਲ ਤਾਂ ਆਪਾਂ ਦੇਣਾ ਹੀ ਹੈ। ਜੇ ਕੋਈ ਡਿਸਪਿਊਟ ਹੈ, ਅਸੀਂ ਤਾਂ ਸਾਰੇ ਇਹਨਾਂ ਨੂੰ ਆਪਸ਼ਨ ਕਹੀ ਆ ਵੀ ਦੱਸੋ ਜੀ ਜੇ ਕੋਈ ਡਿਸਪਿਊਟ ਹੈ ਉਹਨੂੰ ਜੋ ਜਿਹੜੀਆਂ ਵੀ ਅਪੈਲੇਟ ਅਥਾਰਟੀਜ਼ ਨੇ, ਕਿਤੇ ਵੀ ਤੁਸੀਂ ਜਾ ਕੇ ਬੰਦਾ ਕੋਈ ਦਿੰਦਾ ਤਾਂ ਹੈ ਨਾ ਵੀ ਸਾਨੂੰ ਆਹ ਦਿੱਕਤ ਹੈ ਜੀ, ਕੋਈ ਦਿੱਕਤ ਬਿੱਲ ਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈਗਾ। ਕਿੰਨੀ ਵਾਰੀ ਆਡਿਟ ਹੋ ਲਿਆ ਬਿੱਲ, ਸਾਰਾ ਕੁਝ ਹੋ ਲਿਆ।
ਐਸਡੀਓ ਸਾਹਿਬ, ਬਹੁਤ ਸਾਰੇ ਆਰਟੀਆਈ ਜਿਹੜੇ ਕਾਰਕੁਨ ਨੇ, ਉਹਨਾਂ ਕੋਲ ਆਰਟੀਆਈਜ਼ ਨੇ ਮੌਜੂਦ, ਇੱਥੇ ਵੀ ਉਹ ਅਖਬਾਰਾਂ 'ਚ ਵੀ ਛਪੀਆਂ ਨੇ।
ਜੀ।
ਐਸਐਸਪੀ, ਡੀਐਸਪੀਜ਼, ਬਹੁਤ ਸਾਰੇ ਵੱਡੇ ਵੱਡੇ ਸਰਕਾਰੀ ਮੁਲਾਜ਼ਮਾਂ ਦੇ ਜਿਹੜੇ ਕਰੋੜਾਂ 'ਚ ਵੀ ਬਕਾਇਆ, ਉਹ ਤੁਹਾਨੂੰ ਅਸੀਂ ਪੇਸ਼ ਵੀ ਕਰ ਸਕਦੇ ਹਾਂ, ਤੇ ਉਹਨਾਂ ਤੇ ਕਾਰਵਾਈ ਇਸ ਤਰ੍ਹਾਂ ਦੀ ਕੀਤੀ ਜਾਂਦੀ ਹੈ ਬੋਰਡ ਵੱਲੋਂ?
ਸਾਡੇ ਬਿਲਕੁਲ ਜੀ, ਸਾਡੇ ਦਫ਼ਤਰ ਤੇ ਦੱਸੋ ਕੋਈ ਇਹੋ ਜਿਹਾ ਖਾਤਾ ਜਿਹੜਾ ਖੜਾ ਅਤੇ ਬਿਲਕੁਲ ਜੀ, ਬਿਲਕੁਲ।
ਪੀਐਸਪੀਸੀਐਲ ਵੱਲੋਂ ਜਿਹੜੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਆਰਟੀਆਈਜ਼ ਲਈ ਫਿਰਦੇ ਨੇ ਲੋਕ, ਬਹੁਤ ਸਾਰੇ ਆਰਟੀਆਈ ਕਾਰਕੁਨ।
ਨਹੀਂ ਨਹੀਂ ਨਹੀਂ, ਕਾਰਵਾਈ ਟਾਈਮ ਟੂ ਟਾਈਮ ਕੀਤੀ ਜਾਂਦੀ ਹੈ।
ਸਰ, ਕਿਸ਼ਤਾਂ ਦੀ ਗੱਲ ਕੀਤੀ ਆ ਤੁਸੀਂ, ਕਿਸ਼ਤਾਂ ਦਾ ਤੁਹਾਡੇ ਕੋਲ ਪ੍ਰੂਫ ਹੈ ਕੋਈ ਕਿ ਕਿਸ਼ਤਾਂ ਦੀ ਕਿਹਨੇ ਗੱਲ ਕੀਤੀ ਸੀ?
ਕਿਹਦੀ ਜੀ?
ਕਿਸ਼ਤਾਂ ਦੀ ਗੱਲ ਕਰ ਰਹੇ ਹੋ ਨਾ ਤੁਸੀਂ ਪ੍ਰਭਾ
ਪਹਿਲਾਂ ਇਹਨਾਂ ਦੇ ਇੱਥੇ ਹੀ ਮੀਟਿੰਗ ਹੋਈ ਸੀਗੀ ਜੀ, ਐਕਸ਼ਨ ਸਾਹਿਬ ਵੱਲੋਂ ਜੋ ਇਹਨਾਂ ਨੇ ਉੱਪਰ ਡਾਇਰੈਕਟਰ ਸਾਹਿਬ ਨੂੰ ਜੋ ਰਿਪਰੈਜ਼ੈਂਟੇਸ਼ਨ ਵਗੈਰਾ ਇਹਨਾਂ ਨੇ ਦਿੱਤੀ ਸੀਗੀ, ਉਹਦੇ ਬੇਸ 'ਤੇ ਹੋਇਆ ਸੀ
ਤੇ ਕਿਆ ਲਿਖ ਕੇ ਦਿੱਤਾ ਸੀ ਆਪ ਜੀ ਨੂੰ?
ਤੇ ਹੁਣ ਤੁਸੀਂ ਮੀਟਰ ਤਾਰ ਕੇ ਲੈ ਕੇ ਜਾ ਰਹੇ ਹੋ?
ਜੀ।
ਸਰ, ਨੋਟਿਸ ਕੋਈ ਦੇ ਰਹੇ ਹੋ ਤੁਸੀਂ ਇਹਦਾ ਤਾਰਨੇ ਦਾ?
ਨੋਟਿਸ ਤਾਂ ਪਹਿਲੇ ਇਹਨਾਂ ਨੂੰ ਕਾਫੀ ਦਿੱਤੇ ਹੋਏ ਆ ਜੀ।
ਨਹੀਂ, ਅੱਜ ਵਾਲਾ ਜਿਹੜਾ ਅੱਜ ਤਾਰਨ ਦਾ ਕੋਈ ਨੋਟਿਸ ਆਰਡਰ?
ਉਹ ਤਾਂ ਜੇ ਸਾਈਨ ਕਰ ਦੇਣਗੇ ਵੀ PDC ਹੋਏਗਾ, ਉਹਦੇ 'ਤੇ ਸਾਈਨ ਕਰ ਦੇਣਗੇ, ਰਿਸੀਵਿੰਗ ਲੈ ਲਾਂਗੇ ਵੀ ਮੀਟਰ ਤਾਰ ਲਿਆ। ਜੇ ਨਹੀਂ ਕਰਨਗੇ ਫਿਰ ਅਸੀਂ ਵੈਸੇ ਲੈ ਜਾਂਗੇ ਜੀ।
ਠੀਕ ਹੈ ਜੀ।
ਤੇ ਦੇਖ ਸਕਦੇ ਹੋ।
ਕਹਿੰਦਾ ਮਰਦਾ ਅਸੀਂ ਆਪੇ ਜਾਣਾ ਸੀ, ਪਰ ਕਿਉਂ ਕਲੰਕ ਖੱਟ ਰਹੇ ਹੋ ਤੁਸੀਂ ਮਾਰਨ ਦਾ? ਤੇ ਇਸ ਕਰਕੇ ਜੇਕਰ ਤੁਸੀਂ ਸਾਨੂੰ ਲਿਖ ਕੇ ਵੀ ਨਹੀਂ ਦੇਣਾ, ਦੱਸਣਾ ਵੀ ਨਹੀਂ ਹੈਗਾ ਕੁਝ ਵੀ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਜੋ ਕੁਝ ਕਰ ਰਹੇ ਹੈ, ਤਾਂ ਕੋਈ ਗੱਲ ਨਹੀਂ, ਫਿਰ ਅਸੀਂ ਤੁਹਾਡੇ ਦਰਬਾਰ ਦੇ ਸਾਹਮਣੇ ਆ ਕੇ ਮਰਾਂਗੇ ਨਾ।
ਇਹ ਹੁਣ ਕੀ ਅਗਲਾ?
ਬਸ ਮੈਂ ਦੇਖਦਾ ਹੁਣ ਜੋ ਵੀ ਹਾਲਾਤ ਹੋਣਗੇ ਅਸੀਂ ਉੱਥੇ ਮਰਾਂਗੇ। ਪੁਲਿਸ ਹੋਏਗੀ ਜਾਂ ਪੁਲਿਸ ਅੱਗੇ ਬੈਠਾਂਗੇ, ਮੈਂ ਡਿਸਾਈਡ ਕਰ ਲੈਂਦਾ, ਜਾਂ ਬਿਜਲੀ ਬੋਰਡ ਦੇ ਅੱਗੇ ਸਾਹਮਣੇ ਬੈਠ ਕੇ ਉੱਥੇ ਫਿਰ ਅਸੀਂ, ਕਿਉਂਕਿ ਅਦਰਵਾਈਜ਼ ਇੱਥੇ ਵੀ ਤਾਂ ਮਰਨਾ ਹੀ ਹੈਗਾ ਹੁਣ।
ਹਾਂਜੀ।
ਠੀਕ ਹੈ, ਇਸ ਕਰਕੇ ਮੈਨੂੰ ਲੱਗਦਾ ਕੋਈ ਗੱਲ ਨਹੀਂ, ਗੌਰਮੈਂਟ ਦੀ ਇਹਦੇ ਵਿਚਾਰੇ ਮੁਲਾਜ਼ਮ, ਇਹਨਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਇਹਨਾਂ ਨਾਗਰਿਕਾਂ ਨੂੰ ਬਚਾਉਣਾ ਡਿਊਟੀ ਕਿਹਦੀ ਹੈ? ਸੰਵਿਧਾਨਿਕ।
ਸਾਨੂੰ ਇਹਦਾ ਨਹੀਂ ਪਤਾ ਲੱਗ ਰਿਹਾ ਵੀ ਇਹ ਕਿਹਦੀ ਡਿਊਟੀ ਹੈਗੀ ਹੈ ਤੜਫ ਰਹੇ ਨਾਗਰਿਕਾਂ ਨੂੰ ਬਚਾਉਣਾ। ਜੇ ਇਸ ਹੱਦ ਤੱਕ ਆ ਗਏ ਕਿ ਅਸੀਂ ਲਿਖ ਕੇ ਵੀ ਨਹੀਂ ਦੇਣਾ ਤੁਹਾਨੂੰ ਵੀ ਤੁਸੀਂ ਮੀਟਰ ਵੀ ਪੱਟਣੇ, ਅਸੀਂ ਆਹ ਵੀ ਕਰਨਾ, ਅਸੀਂ ਆਹ ਵੀ ਕਰਨਾ, ਤੇ ਫਿਰ ਕੋਈ ਗੱਲ ਨਹੀਂ।
ਇਹ ਕਹਿੰਦੇ ਵੀ ਅਸੀਂ ਨੋਟਿਸ ਦੇ ਚੁੱਕੇ ਹਾਂ ਜੀ ਪਹਿਲਾਂ ਤੁਹਾਨੂੰ।
ਮੰਨ ਮੀਟਰ ਪੱਟਣ ਦਾ ਨੋਟਿਸ ਕਿਉਂ ਕਿਹਨੇ ਦਿੱਤਾ ਸਾਨੂੰ?
ਐਸਡੀਓ ਸਾਹਿਬ ਦੱਸ ਰਹੇ ਜੀ।
ਐਸਡੀਓ ਸਾਹਿਬ ਸਤਿ ਸ੍ਰੀ ਅਕਾਲ। ਸਾਨੂੰ ਨੋਟਿਸ ਆਇਆ ਕੋਈ ਮੀਟਰ ਪੱਟਣ ਦਾ?
ਡਿਸਕਨੈਕਸ਼ਨ ਦਾ ਨੋਟਿਸ ਆਇਆ ਜੀ
ਡਿਸਕਨੈਕਸ਼ਨ ਨਹੀਂ, ਮੀਟਰ ਪੱਟਣ ਦੀ ਗੱਲ ਹੋ ਰਹੀ। ਅੰਦਰ ਬੜੇ ਆ ਮੀਟਰ ਦੇ ਤਾਰਾਂ ਕੱਟੀਆਂ, ਉਹਦਾ ਨੋਟਿਸ ਆਇਆ ਸਾਨੂੰ।
ਸਭ। ਬਿਲਕੁਲ ਜੀ, ਡਿਸਕਨੈਕਸ਼ਨ ਮੀਟਰ ਕੱਟਣ ਨੂੰ ਹੀ ਕਹਿੰਦੇ ਆ। Disconnection is disconnection of supply. Supply ਇੱਕ ਕੱਟਾਂਗੇ, ਸਪਲਾਈ ਕੱਟਾਂਗੇ ਜੀ ਜਦੋਂ ਪਰਮਾਨੈਂਟ ਡਿਸਕਨੈਕਟ ਹੁੰਦਾ ਕੋਈ ਕਨੈਕਸ਼ਨ, ਮੀਟਰ ਤਾਰ ਕੇ ਹੀ ਹੁੰਦਾ ਜੀ।
Meter ਉਤਾਰਨਾ, ਮੀਟਰ ਤਾਰਨ ਲੱਗਾ ਤੁਹਾਡੀ ਡਿਊਟੀ ਬਣਦੀ ਸਾਨੂੰ ਦੱਸਣਾ ਕਿ ਅਸੀਂ ਇੰਨੀ ਰੀਡਿੰਗ ਹੈ, ਨੋਟ ਕਰ ਲਓ।
ਬਿਲਕੁਲ ਜੀ, ਕਰਾਉਣਗੇ ਜੀ।
ਰਿਸੀਵ ਬਿਲਕੁਲ ਨਹੀਂ ਕਰਾਇਆ, ਆ ਕੇ ਪੱਟਣ ਲੱਗੇ ਸਭ ਕੁਝ, ਪਹਿਲਾਂ ਇਨਫੋਰਮੇਸ਼ਨ ਤੱਕ ਨਹੀਂ ਦਿੱਤੀ ਗਈ। ਠੀਕ ਹੈ, ਤੁਹਾਨੂੰ ਠੀਕ ਲੱਗ ਰਿਹਾ? ਆਤਮਾ ਦੀ ਅੰਦਰੋਂ ਆਵਾਜ਼ ਲੋ ਕਾਨੂੰਨ ਦੇ ਦਾਇਰੇ ਵਿੱਚ ਕਿ ਕੀ ਦੱਸਣਾ ਚਾਹੀਦਾ ਸੀ ਕਿ ਨਹੀਂ ਦੱਸਣਾ।
ਦੇਖੋ ਜੀ,
ਅੰਦਰ ਵੜੇ ਕਹਿੰਦੇ ਰੀਡਿੰਗ ਲੈਣ ਲੱਗੇ ਅਸੀਂ।
ਨਹੀਂ ਦੱਸ ਕੇ ਵੜੇ ਆ ਜੀ। ਨਹੀਂ, ਜੇਈ ਕਹਿੰਦੇ ਦੱਸ ਕੇ।
ਮੈਂ ਤੁਹਾਨੂੰ ਦੱਸ ਰਿਹਾ, ਅੰਦਰ ਸਾਰੀ ਰਿਕਾਰਡਿੰਗ ਹੋ ਗਈ ਨਾ ਕੋਲ, ਕਿ ਅੰਦਰ ਵੜੇ ਆ ਰੀਡਿੰਗ ਲੈਣ ਲਈ, ਤਾਰਾਂ ਕੱਟਤੀਆਂ ਅੰਦਰ, ਕਿੰਨੇ ਰਿਸਕ ਦੇ ਵਿੱਚ ਬੰਦੇ ਪਏ ਆ, ਜੇ ਬਾਈ ਚਾਂਸ ਕੋਈ ਸ਼ਾਰਟ ਸਰਕਟ ਹੋ ਜਾਏ।
ਨਹੀਂ, ਉਹ ਚੱਲ ਹੀ ਨਹੀਂ ਰਿਹਾ ਸਰ।
ਉਹ ਭਾਈ ਅਸੀਂ ਜਿਹੜਾ ਸਰਕਟ ਹੈਗਾ,
ਉਹ ਇੰਟਰਕਨੈਕਟਡ ਹੁੰਦਾ, ਜਦੋਂ ਸਾਡੀ ਸਪਲਾਈ ਆਉਂਦੀ ਹੈ ਉਦੋਂ ਹੀ ਸੋਲਰ ਚੱਲਦਾ।
ਆਮ ਨਾਗਰਿਕ ਨੂੰ ਦਰਦ ਹੁੰਦਾ ਕਿ ਨਹੀਂ ਨਾਗਰਿਕ ਦਾ? ਸਾਨੂੰ ਦਰਦ ਹੈ ਨਾ ਇਹਨਾਂ ਦਾ ਵੀ ਜੇ ਬਾਈ ਚਾਂਸ ਅੰਦਰ ਤਾਰਾਂ ਕੱਟੀਆਂ, ਜੇ ਉਹਦੇ ਨਾਲ ਅੰਦਰ ਵਾਲੀ ਸਪਲਾਈ ਡਿਸਟਰਬ ਹੋ ਗਈ, ਉਹ ਯਾਰ ਸਾਨੂੰ ਸੈਟੀਸਫਾਈਡ ਕਰਨਾ ਡਿਊਟੀ ਹੈਗੀ ਕਿ ਨਹੀਂ ਡਿਪਾਰਟਮੈਂਟ ਦੀ, ਕਿ ਭਾਈ ਦੇ ਨਾਲ ਕੁਛ ਨਹੀਂ ਖਤਰਾ ਨਹੀਂ ਹੋਣਾ, ਔਰ ਇਸ ਕਾਨੂੰਨ ਦੇ ਤਹਿਤ ਤੁਹਾਡੇ ਅੰਦਰ ਵਾਲੇ ਮੀਟਰ ਅਸੀਂ ਪੱਟਣੇ ਆ।
ਬਿਲਕੁਲ ਜੀ। ਨਹੀਂ, ਉਹਦੇ ਨਾਲ ਲਿੰਕ ਹੀ ਨਹੀਂ ਹੈ ਜੀ। ਠੀਕ ਹੈ ਜੀ।
ਦੱਸਣਾ ਚਾਹੀਦਾ ਸੀ ਕਿ ਨਹੀਂ ਵੈਸੇ?
ਨੋਟਿਸਸ ਕੱਢੇ ਹੋਏ ਆ ਸਰ, ਮੈਂ ਤੁਹਾਨੂੰ ਉਹੀ ਦੱਸ ਰਿਹਾ।
ਮੈਨੂੰ ਤਾਂ ਹੁਣੇ ਦਿਖਾ ਦਿਓ ਤੁਸੀਂ ਕੱਢੇ ਕੋਈ।
ਮੰਗਾ ਦਿੰਦੇ ਜੀ, ਦਫ਼ਤਰ ਚ ਹੋਣਗੇ ਨੋਟਿਸ।
ਕਿੱਥੇ ਆਪਣੇ ਦਫ਼ਤਰ ਵਾਲਾ ਕੋਈ ਨੋਟਿਸ ਤੁਹਾਡਾ ਮੀਟਰ ਪੱਟਣ ਵਾਲਾ ਅੰਦਰ ਹੈਗਾ? ਨੋਟਿਸ ਅੱਜ ਤੱਕ ਆਇਆ?
ਡਿਸਕਨੈਕਸ਼ਨ ਦੇ ਨੋਟਿਸ ਨਹੀਂ ਆਏ ਜੀ ਵੀ ਬਿੱਲ ਭਰਾ ਦਿਓ ਲਾਸਟ?
ਉਹ ਤਾਂ ਬਾਅਦ ਦੀ ਗੱਲ ਹੈ, ਅਸੀਂ ਤੁਹਾਨੂੰ ਇਤਰਾਜ਼ ਨਹੀਂ ਕਰ ਰਹੇ, ਤੁਸੀਂ ਕਨੈਕਸ਼ਨ ਕੱਟਿਆ ਵੀਰ ਜੀ, ਤੁਹਾਡੇ ਵਾਸ ਦੀ ਗੱਲ ਨਹੀਂ।
ਉਹ ਉਹਦੇ ਸਰ ਉਹਦੇ 'ਚ ਹੀ ਲਿਖਿਆ ਹੁੰਦਾ ਜੀ ਵੀ ਇੰਨੀ ਅਮਾਉਂਟ ਹੋ ਗਈ ਜੀ, ਇੰਨੀ ਹੋ ਗਈ ਜੀ, ਤੁਸੀਂ ਭਰਾ ਦਿਓ।
ਤੁਸੀਂ ਅੰਦਰ ਵਾਲੇ ਬਿਜਲੀ ਤੁਸੀਂ
ਵੈਸੇ ਤੁਹਾਨੂੰ ਦੱਸੀਏ ਜੀ, ਇੱਕ ਬੇਨਤੀ, ਬਿੱਲ ਜਿਹੜਾ ਆਉਂਦਾ ਆਪਣੇ ਕੋਲੇ, that in itself is a notice ਕਿ ਇਹ ਬਿੱਲ ਹੈ, ਉਹਦੇ ਵਿੱਚ ਹੀ ਲਿਖਿਆ ਹੁੰਦਾ 15 ਦਿਨਾਂ ਤੱਕ ਆਹ ਹੈ ਜੀ, ਜੇ ਨਹੀਂ ਭਰਾਉਂਗੇ ਉਹ ਤੋਂ ਬਾਅਦ ਆਹ ਹੈ, ਉਹ ਤੋਂ ਬਾਅਦ ਆਹ ਜੁਰਮਾਨਾ ਹੈ, ਉਹ ਤੋਂ ਬਾਅਦ ਕੱਟਿਆ ਜਾਏਗਾ, ਉਹਦੇ ਵਿੱਚ ਹੀ ਹੁੰਦਾ।
ਸਵਾਲ
ਅਸੀਂ ਉਸ ਤੋਂ ਇਲਾਵਾ ਵੀ BCO notice ਭੇਜ ਚੁੱਕੇ ਹਾਂ ਜੀ। ਸ਼ਮਸ਼ੇਰ ਜੀ, ਆਪਾਂ ਨੂੰ ਪਤਾ ਹੈ ਇਹ ਮਸਲਾ ਤੁਹਾਡਾ ਮੇਰਾ ਤਾਂ ਹੈ ਹੀ ਨਹੀਂ।
ਹੈ ਨਹੀਂ। ਬਿਲਕੁਲ ਬਿਲਕੁਲ, ਆਪਾਂ ਤਾਂ ਭੈਣ ਭਰਾ।
ਬਸ ਫਿਰ ਆਪਾਂ ਨੂੰ
ਮੈਂ ਤਾਂ ਇਹ ਕਹਿ ਰਿਹਾ ਵੀ ਜਿਹੜੇ ਬੰਦੇ ਅੰਦਰ ਗਏ ਸੀ ਉਹ ਕਮ ਸੇ ਕਮ ਦੱਸ ਤਾਂ ਦਿੰਦੇ
ਉਹ ਜਈ ਕਹਿੰਦਾ ਜੀ ਮੈਂ ਦੱਸ ਕੇ ਗਿਆ। ਹੁਣ ਉਹ ਤਾਂ ਮੌਕੇ ਤੇ ਨਾ ਮੈਂ ਸੀਗਾ ਜੀ, ਨਾ ਤੁਸੀਂ ਸੀਗੇ।
ਵੀ ਦੱਸ ਦਿੰਦੇ, ਉਹ ਕਹਿੰਦੇ ਰੀਡਿੰਗ ਲੈਣ ਲੱਗੇ ਆ।
ਹੁਣ ਆਪਾਂ ਤਾਂ ਉਹਦੀ ਜੋ ਜੇ ਮੇਰਾ ਮੁਲਾਜ਼ਮ ਦੱਸ ਰਿਹਾ, ਮੈਂ ਉਹਦੀ ਗੱਲ ਮੰਨਦਾ, ਤੁਹਾਨੂੰ ਤੁਹਾਡੇ ਦੱਸ ਰਿਹਾ, ਤੁਹਾਨੂੰ ਉਹ ਆਪਾਂ ਤਾਂ ਉਸੇ ਤੇ ਗੱਲ।
ਮੈਂ ਤੁਹਾਨੂੰ ਵੈਸੇ ਉਹ ਇਸ ਪ੍ਰੋਬਲਮ ਉੱਥੇ ਆਈ ਹੈ ਜਦੋਂ ਨਾ ਉਹ ਬਿਨਾਂ ਦੱਸੇ ਹੀ ਕੱਟਣ ਲੱਗੇ ਅੰਦਰ, ਤੇ ਫਿਰ ਇਹਨਾਂ ਨੇ ਮਹਿਸੂਸ ਕੀਤਾ ਵੀ ਤੁਸੀਂ ਮੀਟਰ ਪੱਟਣ ਲੱਗੇ, ਸਾਨੂੰ ਦੱਸ ਤਾਂ ਦਿਓ, ਅਸੀਂ ਥੋੜਾ ਜਵਾਬ ਦੇ ਸਕਦੇ ਤੁਹਾਨੂੰ ਵੀ ਤੁਸੀਂ ਕਹੋ ਵੀ ਇਸ ਬਾਲ ਦੇ ਤਹਿਤ ਅਸੀਂ ਤੁਹਾਡਾ ਅੰਦਰ ਵਾਲਾ ਮੀਟਰ ਜਿਹੜਾ ਹੈਗਾ ਸੋਲਰ ਵਾਲਾ ਉਹ ਕੱਟਣਾ ਵੀ ਹੈ ਤੇ ਪੱਟਣਾ ਵੀ ਹੈਗਾ, ਵੀ ਆਹ ਧਾਰਾ ਦੇ ਤਹਿਤ ਅਸੀਂ ਲਿਜਾਣਾ ਹੈਗਾ, ਫਿਰ ਅਸੀਂ ਥੋੜਾ ਤੁਹਾਨੂੰ ਰੋਕ ਸਕਦੇ ਹਾਂ, ਪਰ ਕਮ ਸੇ ਕਮ ਤੁਹਾਨੂੰ ਪਤਾ ਹੋਵੇ ਨਾ ਵੀ ਅਸੀਂ ਸਾਨੂੰ ਤਾਂ ਕਾਰਡ ਤੱਕ ਨਹੀਂ ਦਿਖਾਇਆ, ਮੈਨੂੰ ਹੁਣ ਤੱਕ ਨਹੀਂ ਦਿਖਾਇਆ ਇਹਨਾਂ ਨੇ ਆਈਡੀ ਪ੍ਰੂਫ ਵੀ ਕੌਣ ਹੈ ਤੁਸੀਂ।
ਓਕੇ, ਚਲੋ ਕੋਈ ਨਹੀਂ ਨਾ, ਬਿਲਕੁਲ ਕੋਈ ਬਿਲਕੁਲ ਠੀਕ ਹੈ ਜੀ, ਠੀਕ ਹੈ।
ਉਹ ਜੇਈ ਜੀ ਭਰ ਲਏ, ਇੱਧਰ ਵਾਲਾ ਆਪਣਾ
ਪਰ ਜਿਹੜੀ ਮੇਰਾ ਕਹਿਣ ਦਾ ਮਤਲਬ ਕੋਈ ਹੁਣ ਬੰਦਾ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਸਮਾਜ 'ਚ ਕਿਆ ਕੁਝ ਹੋ ਰਿਹਾ ਹੈ ਨਾ।
ਬਿਲਕੁਲ ਜੀ, ਬਿਲਕੁਲ ਜੀ।
ਤੇ ਚੰਗੇ ਬੰਦੇ ਵੀ ਹੈਗੇ ਆ, ਪਰ ਕਈ ਵਾਰ ਬੰਦਾ ਕੁਝ ਵੀ ਕਹੇ, ਕੁਝ ਵੀ, ਕਮ ਸੇ ਕਮ ਫਰਜ਼ ਦਾ ਬਣਦਾ ਵੀ ਆਹ ਮੇਰੀ ਆਈਡੀ ਆ, ਮੇਰੀ ਅਥਾਰਟੀ ਹੈ ਤੇ ਇਸ ਕਾਨੂੰਨ ਦੇ ਤਹਿਤ ਮੈਂ ਆਹ ਆਰਡਰ ਲੈ ਕੇ ਆਇਆ, ਆਹ ਕਰਨਾ। ਸਾਨੂੰ welcome ਜੀ।
ਠੀਕ ਹੈ।
ਅਸੀਂ ਕੋਆਪਰੇਟ ਕਰਦੇ ਆ ਰਹੇ ਹਾਂ ਤੇ ਕੋਆਪਰੇਟ ਕਰਾਂਗੇ।
ਠੀਕ ਹੈ ਜੀ।
ਬਸ ਸਵਾਲ ਤਾਂ ਇੰਨਾ ਹੀ ਸੀ ਵੀ ਥੋੜੀ ਜਿਹੀ ਪਾਲਿਸੀ ਦਾ ਫਾਲੋ ਹੋ ਜੇ।
ਨਾ ਬਿਲਕੁਲ।